aam aadmi party ਧਰਮ ਤੇ ਰਾਜਨੀਤੀ ਨਹੀਂ ਕਰਦੀ। ਜਿਹੜੇ ਬੰਦੇ ਕਸਮਾਂ ਖਾ ਕੇ ਮੁੱਕਰ ਗਏ ਨੇ, ਜਿਹੜੇ ਬੰਦੇ ਵਾਅਦੇ ਕਰਕੇ ਮੁੱਕਰ ਗਏ ਨੇ, ਜਿਹੜੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਕਰਨ ਵਾਲਿਆਂ ਦੇ ਚੋਰਾਂ ਦੇ ਨਾਲ ਜਾ ਕੇ ਰਲ ਗਏ ਨੇ, ਉਹ ਸਾਡੇ ਤੇ ਐਲੀਗੇਸ਼ਨ ਲਾਉਣ। ਮੈਂ ਤੇ ਕਹਾਂਗਾ ਵੀ ਸੱਚ ਤੇ ਬੋਲੇ ਛਾਨਣੀ ਕਿਉਂ ਬੋਲੇ। ਫਿਰ ਕੈਪਟਨ ਸਾਹਿਬ ਵੀ ਕਹਿ ਦੇਣ ਹੱਥ ਜੋੜ ਕੇ ਲੋਕਾਂ ਨੂੰ ਵੀ ਜੇ ਮੈਂ ਕੰਮ ਕੀਤੇ ਨੇ ਤੇ ਮੈਨੂੰ ਵੋਟ ਪਾ ਦਿਓ, ਜੇ ਮੈਂ ਨਹੀਂ ਕੀਤੇ ਤੇ ਮੈਨੂੰ ਨਾ ਪਾਇਓ। ਕੇਜਰੀਵਾਲ ਜੀ ਤੇ ਸਰੇਆਮ ਕਹਿ ਰਹੇ, ਅਸੀਂ ਤਾਂ ਇੱਥੇ ਵੀ ਕਹਿ ਰਹੇ, ਮੀਡੀਆ 'ਚ ਵੀ ਬੋਲੇ ਨੇ, ਓਪਨਲੀ ਆਇਆ ਸਾਰਾ ਕੁਝ, ਮੀਡੀਆ ਦੇ ਵਿੱਚ ਬੋਲੇ ਉਹਨਾਂ ਨੇ ਵੀ ਜੇ ਮੈਂ ਕੰਮ ਕੀਤੇ ਆ ਮੈਨੂੰ ਵੋਟ ਪਾ ਦਿਓ, ਜੇ ਮੈਂ ਕੰਮ ਨਹੀਂ ਕੀਤੇ ਮੈਨੂੰ ਵੋਟ ਨਾ ਪਾਇਓ। ਕਿ ਜਿਸ ਕੈਪਟਨ ਨੂੰ ਲੋਕ ਪੰਜਾਬ ਦਾ ਰਾਖਾ ਮੰਨਦੇ ਸੀ, ਅੱਜ ਉਹਨੂੰ ਇੱਕ ਚੋਰ ਡਾਕੂ ਮੰਨਣ ਲੱਗ ਗਏ ਕਿ ਇਹ ਵੀ ਉਹਨਾਂ ਦਾ ਹੀ ਭਾਈ ਹੈ, ਇੱਕ ਹੀ ਥਾਲੀ ਦੇ ਚੱਟੇ ਵੱਟੇ ਨੇ ਔਰ ਇਹ ਬਾਦਲਾਂ ਨਾਲ ਰਲੇ ਹੋਏ ਨੇ, ਮੈਚ ਫਿਕਸਿੰਗ ਕੀਤਾ ਹੋਇਆ। ਮੈਂ ਧੰਨਵਾਦੀ ਹਾਂ ਤੁਹਾਡੇ ਵਰਗੇ ਵੈਬ ਚੈਨਲਾਂ ਦਾ ਔਰ ਸੋਸ਼ਲ ਮੀਡੀਆ ਦਾ, ਇਹਨਾਂ ਨੇ ਆ ਕੇ ਲੋਕਾਂ ਦੇ ਵਿੱਚ ਇਹਨਾਂ ਦੇ ਜਿਹੜੇ ਪੋਲ ਨੇ ਉਹ ਖੋਲ੍ਹ ਕੇ ਲੋਕਾਂ ਸਾਹਮਣੇ ਨਸ਼ਰ ਕੀਤੇ ਨੇ, ਨਹੀਂ ਤੇ ਇਹਨਾਂ ਤੇ ਜਿਹੜਾ ਮੀਡੀਆ ਸੀ ਉਹ ਹਾਈਜੈਕ ਕੀਤਾ ਸੀ। ਤੇ ਸਿੱਧੂ ਸਾਹਿਬ ਜਿਹੜੇ ਨੇ ਉਹ ਉਹਨਾਂ ਦੀ ਜਗ੍ਹਾ ਜਿਹੜੀ ਅਸਲੀ ਆ, ਜੋ ਲੋਕ ਮੰਨ ਰਹੇ ਸੀ, ਮੈਂ ਨਹੀਂ ਕਹਿ ਰਿਹਾ, ਜੋ ਆਵਾਮ ਦੀ ਆਵਾਜ਼ ਸੀ, ਉਹ ਮੰਨ ਰਹੇ ਸੀ ਕਿ ਇਹਨਾਂ ਦੀ ਜਿਹੜੀ ਅਸਲ ਜਗ੍ਹਾ ਹੈ ਉਹ aam aadmi party 'ਚ ਹੈ, ਇਹਨਾਂ ਨੂੰ aam aadmi party ਨਾਲ ਚੱਲਣਾ ਚਾਹੀਦਾ। ਪਰ ਇਹਨਾਂ ਨੇ ਉਹ ਲੋਕਾਂ ਦੇ ਸੁਪਨਿਆਂ ਦੇ ਉੱਤੇ ਸੁਹਾਗਾ ਫੇਰ ਦਿੱਤਾ। ਮੈਂ ਇਹ ਗੱਲ ਕਹਿ ਦਿਆਂ ਕਿ ਸਿੱਧੂ ਸਾਹਿਬ ਨੇ ਇੱਕ ਨਹੀਂ ਦੋ ਗਲਤੀਆਂ ਕੀਤੀਆਂ ਨੇ। ਅਗਰ ਤੇ ਸਿੱਧੂ ਸਾਹਿਬ ਆਪਣੇ ਘਰ ਬੈਠੇ ਸੀ ਤੇ ਉਹ ਸਮਾਂ ਸੀ ਕਿ ਅਗਰ ਉਹ ਆਪਣਾ ਰਿਜ਼ਾਈਨ ਕਰਕੇ ਆਪਣੇ ਅਸਤੀਫਾ ਦੇ ਕੇ ਐਮਐਲਏ ਸ਼ਿਪ ਤੋਂ ਵੀ ਤੇ ਉਹ ਕਿਸਾਨ ਅੰਦੋਲਨ 'ਚ ਚਲੇ ਜਾਂਦੇ ਤੇ ਅੱਜ ਉਹ ਕਿਸਾਨਾਂ ਦੇ ਹੀਰੋ ਬਣੇ ਹੁੰਦੇ। ਔਰ ਹਾਂ, ਇਹ ਜ਼ਰੂਰ ਕਹਾਂਗਾ ਕਿ ਸਿੱਧੂ ਸਾਹਿਬ ਨੂੰ ਵੀ ਇਹਨਾਂ ਗੱਲਾਂ ਨੂੰ ਸੋਚਣਾ ਚਾਹੀਦਾ ਸੀ। ਜਿਵੇਂ ਕਈ ਕਹਿੰਦੇ ਖੂਹ ਪਿਆਸੇ ਦੇ ਕੋਲ ਆਉਂਦਾ ਹੈ, ਅਗਰ ਅਸੀਂ ਪਿਆਸੇ ਹਾਂ ਤੇ ਸਿੱਧੂ ਵੀ ਖੂਹ ਨਹੀਂ ਹੈ। ਉਹ ਆਪਣੇ ਆਪ ਨੂੰ ਖੂਹ ਸਾਬਤ ਕਰਨ ਦੀ ਕੋਸ਼ਿਸ਼ ਨਾ ਕਰੇ। ਖੂਹ ਦਾ ਡੱਡੂ ਮੈਂ ਕਹਿ ਦਿਆਂਗਾ ਕਿ ਖੂਹ ਦਾ ਡੱਡੂ ਜ਼ਰੂਰ ਹੈ, ਪਰ ਜੇ ਖੂਹ ਆਪਣੇ ਆਪ ਨੂੰ ਸਾਬਤ ਕਰਨ ਦੀ ਕੋਸ਼ਿਸ਼ ਕਰਦਾ ਤਾਂ ਉਹਦੀ ਮੂਰਖਤਾ ਹੈ। ਕਿ ਦੋ ਤਰ੍ਹਾਂ ਦੇ ਰੱਬ ਨੇ, ਇੱਕ ਉਹ ਰੱਬ ਜਿਹਨੇ ਇਸ ਪੂਰੀ ਸ੍ਰਿਸ਼ਟੀ ਨੂੰ ਬਣਾਇਆ ਹੈ, ਜਿਹਨੇ ਇਨਸਾਨ ਨੂੰ ਬਣਾਇਆ, ਹਰ ਇੱਕ ਨੂੰ ਬਣਾਇਆ, ਔਰ ਇੱਕ ਉਹ ਰੱਬ ਜਿਹਨੂੰ ਇਨਸਾਨ ਨੇ ਬਣਾਇਆ। ਔਰ ਇਹ ਜੋ ਧਰਤੀ ਦੇ ਉੱਤੇ ਗੁਰਦੁਆਰਾ, ਮੰਦਿਰ, ਮਸਜਿਦ, ਚਰਚ, ਗਿਰਜਾ ਦਾ ਰੱਬ ਬਣਾਇਆ ਜਾਂਦਾ ਹੈ, ਇਹ ਸਾਡੇ ਇਨਸਾਨਾਂ ਦਾ ਬਣਾਇਆ ਹੋਇਆ ਰੱਬ ਹੈ, ਰੱਬ ਦਾ ਬਣਾਇਆ ਹੋਇਆ।
udhowali ਜਿਹੜੇ ਮਤਲਬ ਕੈਪਟਨ ਸਾਹਿਬ ਕਹਿ ਰਹੇ ਨੇ ਵੀ 85% 86% ਕੰਮ ਕਰ ਦਿੱਤੇ ਗਏ ਨੇ ਹੁਣ ਤੱਕ, ਉਹ ਕਿਹੜੇ ਕੰਮ ਨੇ?
85% 86% ਕੰਮ ਕੀਤੇ ਨੇ, ਇਹਦੇ 'ਚ ਕੋਈ ਸ਼ੱਕ ਨਹੀਂ ਹੈ। ਉਹ ਰੇਤ ਮਾਫੀਆ ਨਾਲ ਜੋ ਅਕਾਲੀ ਦਲ ਦਾ ਹਿੱਸਾ ਸੀ, 86% ਇਸ ਵੇਲੇ ਬਾਦਲਾਂ ਦਾ ਸੀ, ਸੌਰੀ, ਉਹ ਕੈਪਟਨਾਂ ਕੋਲ ਹੈ। ਇਹ ਕੰਮ ਕੀਤਾ ਉਹਨਾਂ ਨੇ। ਜਿਹੜੇ ਬਾਦਲਾਂ ਨੇ ਮਾਸਟਰ ਰੱਖੇ ਸੀ ਉਹਨਾਂ ਨੂੰ ਬਾਹਰ ਕੱਢਿਆ ਔਰ ਖੂਬ ਛਿੱਤਰ ਪਰੇਡ ਕਰਦੇ ਨੇ, ਉਹਨਾਂ ਦੀ ਸੇਵਾ ਖੂਬ ਹੁੰਦੀ ਹੈ, ਰੋਜ਼ ਅਸੀਂ ਦੇਖ ਰਹੇ ਹਾਂ। ਉਹ ਵੀ 80-85% ਹੈ ਕੀਤਾ, 80-85% ਬੇਰੁਜ਼ਗਾਰ ਕੀਤੇ ਨੇ, ਕੰਮ ਕੀਤਾ। ਉਹ ਇਹ ਕਹਿੰਦੇ ਨੇ ਵੀ ਮੈਂ ਕੰਮ ਕੀਤੇ ਨੇ ਜਿਹਦੇ ਨਾਲ ਪੰਜਾਬ ਦਾ ਬੇੜਾ ਗਰਕ ਹੋਇਆ।
ਉਹ 85% ਗਿਣਦੇ ਨੇ। ਕਿਤੇ ਕੈਪਟਨ ਸਾਹਿਬ ਨੂੰ ਪੁੱਛੋ ਵੀ ਜਿਹੜੇ 85% ਤੁਸੀਂ ਕਹਿੰਦੇ ਹੋ, ਕੰਮ ਕਿਹੜੇ ਨੇ? ਉਹ ਕਹਿੰਦਾ 85% ਪੰਜਾਬੀਆਂ ਨੂੰ ਮੈਂ ਧਰਨੇ ਤੇ ਬਿਠਾਇਆ ਹੋਇਆ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Live Tej Channel. ਅੱਜ ਅਸੀਂ ਤੁਹਾਡੀ ਮੁਲਾਕਾਤ ਕਰਾਉਣ ਜਾ ਰਹੇ ਹਾਂ ਹਲਕਾ ਡੇਰਾ ਬਾਬਾ ਨਾਨਕ ਤੋਂ aam aadmi party ਦੇ ਸੀਨੀਅਰ ਆਗੂ ਸਰਦਾਰ amarjeet singh udhowali। ਉਹਨਾਂ ਨਾਲ ਉਹਨਾਂ ਕੋਲ ਜਾਣਦੇ ਹਾਂ ਕਿ ਪਾਰਟੀ ਦਾ ਕੀ ਹੋਲਡ ਹੈ ਹਲਕਾ ਡੇਰਾ ਬਾਬਾ ਨਾਨਕ ਵਿੱਚ ਅਤੇ ਪੂਰੇ ਪੰਜਾਬ ਵਿੱਚ।
ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਮੇਰੇ ਵੱਲੋਂ ਲਾਈਵ ਤੇਜ਼ ਦੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਾਡੀ ਪਾਰਟੀ ਦਾ ਜੋ ਸਟਰਕਚਰ ਚੱਲ ਰਿਹਾ ਹੈ, ਉਹ ਪੂਰੇ ਪੰਜਾਬ ਦੇ ਵਿੱਚ ਜੋ ਕਮੇਟੀਆਂ ਪਿੰਡਾਂ ਦੇ ਵਿੱਚ ਬਣਾਈਆਂ ਹੋਈਆਂ ਸੀਗੀਆਂ, ਉਹਨਾਂ ਕਮੇਟੀਆਂ ਨੂੰ ਰੈਵਨਿਊ ਉਹਨਾਂ ਨੂੰ ਹੋਰ ਜ਼ਿਆਦਾ ਡਿਵੈਲਪ ਕਰਨਾ ਔਰ ਕਮੇਟੀਆਂ ਦੇ ਵਿੱਚ ਜਿਹੜੇ 11 ਮੈਂਬਰੀ ਸੀ, 21 ਮੈਂਬਰੀ ਸੀ ਜਾਂ 31 ਮੈਂਬਰੀ ਸੀ, ਉਹਨਾਂ ਦੇ ਵਿੱਚੋਂ ਇੱਕ ਇੱਕ ਜਿਹੜਾ ਹੈ ਉਹ ਪਿੰਡ ਦਾ ਸੈਕਟਰੀ ਲਾਉਣਾ, ਇਹ ਜਿਹੜਾ ਪਾਰਟੀ ਦਾ ਪ੍ਰੋਸੈਸ ਜਿਹੜਾ ਪੂਰੇ ਪੰਜਾਬ ਦੇ ਵਿੱਚ ਜਿਹੜਾ ਓਵਰਆਲ ਚੱਲ ਰਿਹਾ ਇਸ ਟਾਈਮ।
ਜਿਸ ਤਰ੍ਹਾਂ ਮਤਲਬ ਪਾਰਟੀ ਵੱਲੋਂ ਜਿਹੜੇ ਹਲਕਾ ਇੰਚਾਰਜ ਲਗਾਏ ਜਾ ਰਹੇ ਨੇ, ਕੀ ਆਪਾਂ ਮੰਨ ਸਕਦੇ ਹਾਂ ਵੀ ਇਹ ਜਿਹੜੇ ਹਲਕਾ ਇੰਚਾਰਜ ਲਾਏ ਗਏ ਹਨ, ਉਹਨਾਂ ਨੂੰ ਹੀ ਅੱਗੋਂ ਟਿਕਟ ਦੀ ਆਸ ਮਿਲ ਸਕਦੀ?
ਨਹੀਂ, ਇਹੋ ਜਿਹਾ ਕੁਝ ਨਹੀਂ ਹੈ। ਹਲਕਾ ਇੰਚਾਰਜ ਜ਼ਰੂਰ ਲਗਾਇਆ ਜਾ ਰਿਹਾ। ਪਾਰਟੀ ਦਾ ਬਾਰ-ਬਾਰ ਸੀਨੀਅਰ ਆਗੂ ਸਾਹਿਬਾਨਾਂ ਦਾ, ਮਾਨ ਸਾਹਿਬ ਦਾ, ਕੇਜਰੀਵਾਲ ਸਾਹਿਬ ਦਾ ਬਿਆਨ ਆ ਰਿਹਾ ਹੈ ਕਿ ਹਲਕਾ ਇੰਚਾਰਜ ਕੈਂਡੀਡੇਟ ਨਹੀਂ ਹੈ। ਹਲਕਾ ਇੰਚਾਰਜ ਸਿਰਫ ਹਲਕੇ ਨੂੰ ਲੀਡ ਕਰਨ ਵਾਸਤੇ ਲਾਇਆ ਗਿਆ ਹੈ। ਜੋ ਪਬਲਿਕ ਆਵਾਜ਼ ਦੇਵੇਗੀ, ਸਰਵੇਖਣ ਹੋਏਗਾ, ਸਰਵੇਖਣ ਦੇ ਮੁਤਾਬਕ ਜੋ ਆਵਾਜ਼ ਆਏਗੀ ਉਹਨੂੰ ਟਿਕਟ ਅਨਾਉਂਸ ਕੀਤੀ ਜਾਊਗੀ। ਹਲਕਾ ਇੰਚਾਰਜ ਕੈਂਡੀਡੇਟ ਨਹੀਂ ਹੈ। ਲੀਡ ਕਰਨ ਵਾਸਤੇ ਜ਼ਰੂਰ ਹੈ ਕਿ ਪਬਲਿਕ ਦੇ ਮਨ ਦੇ ਵਿੱਚ ਇਸ ਵੇਲੇ ਦੁਵਿਧਾ ਹੈ ਕਿ ਪਤਾ ਨਹੀਂ ਇੱਕ ਹਲਕੇ ਦੇ ਵਿੱਚ ਚਾਰ ਚਾਰ ਜਿਹੜੇ ਨੁਮਾਇੰਦੇ ਕੰਮ ਕਰਨ ਡੇ ਨੇ ਅਤੇ ਉਹਨਾਂ 'ਚੋਂ ਕਿਹਨੂੰ ਟਿਕਟ ਮਿਲ ਜਾਣੀ, ਉਹ ਦੁਵਿਧਾ ਦੂਰ ਕਰਨ ਵਾਸਤੇ ਹਲਕਾ ਇੰਚਾਰਜ ਲਗਾਇਆ ਜਾ ਰਿਹਾ, ਉਹ ਕੈਂਡੀਡੇਟ ਨਹੀਂ।
ਆਪਣੇ ਹਲਕਾ ਡੇਰਾ ਬਾਬਾ ਨਾਨਕ ਵਿੱਚੋਂ ਤੁਹਾਡੀ ਕਾਫੀ ਪੈਠ ਸੁਣਦੀ ਹੈ, ਜਿਵੇਂ ਕਿ ਬਾਕੀ ਨੁਮਾਇੰਦੇ ਜਿੰਨੇ ਵੀ ਕੰਮ ਕਰ ਰਹੇ ਨੇ।
ਦੇਖੋ, ਬੰਦੇ ਦੀ ਆਪਣੀ ਸ਼ਖਸੀਅਤ ਉਹ ਕੰਮ ਕਰਦੀ ਹੈ। ਪਾਰਟੀ ਦੀ ਰੈਪੂਟੇਸ਼ਨ ਇਸ ਵੇਲੇ ਪੂਰੇ ਮੈਂ ਕਹਾਂਗਾ ਕਿ ਭਾਰਤ 'ਚ ਨਹੀਂ, ਭਾਰਤ ਤੋਂ ਬਾਹਰ ਵੀ ਵੱਸਦੇ ਭਾਰਤੀਆਂ ਦੇ ਔਰ ਜਿੰਨੇ ਵੀ ਰਾਜਨੀਤਿਕ ਨਾਲ ਸੰਬੰਧਿਤ ਪਾਰਟੀਆਂ ਨੇ ਬਾਹਰ ਦੇ ਦੇਸ਼ਾਂ ਦੀਆਂ, ਕਹਿ ਰਿਹਾ ਆਪਣੇ ਦੇਸ਼ ਦੀਆਂ ਨਹੀਂ ਇਕੱਲੀਆਂ, ਉਹਨਾਂ ਦੇ ਵਿੱਚ ਵੀ ਪਾਰਟੀ ਦੀ ਜੋ ਰੈਪੂਟੇਸ਼ਨ ਹੈ ਉਹ ਸਾਰੇ ਅਸੀਂ ਦੇਖ ਰਹੇ ਹਾਂ ਕਿ ਉਹ ਤਾਂ ਪਾਰਟੀ ਦੀ ਆਈਡੀਓਲੋਜੀ, ਪਾਰਟੀ ਦੇ ਕੰਮ ਕਰਨ ਦੇ ਤਰੀਕੇ ਨੂੰ ਦਿੱਲੀ ਤੱਕ ਦੇਖਣ ਆਉਂਦੇ, ਦਿੱਲੀ ਮਾਡਲ ਨੂੰ ਬਾਹਰ ਦੇ ਦੇਸ਼ ਦੇ ਲੋਕ, ਬਾਹਰ ਦੇ ਦੇਸ਼ ਦੇ ਸਿੱਖਿਆ ਮੰਤਰੀ ਇੱਥੋਂ ਦੀ ਐਜੂਕੇਸ਼ਨ ਡਿਵੈਲਪਮੈਂਟ ਜੋ ਹੋਈ ਆ ਉਹਨੂੰ ਦੇਖਣ ਆ ਰਹੇ। ਇੱਕ ਮਾਡਲ ਬਣ ਗਿਆ ਕੇਜਰੀਵਾਲ ਮਾਡਲ ਪੂਰੇ ਵਰਲਡ ਵਾਸਤੇ, ਇੱਕ ਜਿਹੜਾ ਸੀਗਾ ਮਤਲਬ ਆਦਰਸ਼ ਬਣ ਕੇ ਆ ਗਿਆ ਕੇਜਰੀਵਾਲ ਜੀ ਦਾ ਕੰਮ ਕਰਨ ਦਾ ਤਰੀਕਾ। ਉਸ ਤਰੀਕੇ ਦੇ ਨਾਲ ਕਹੀਏ ਤਾਂ ਪਾਰਟੀ ਦੇ, aam aadmi party ਨਾਲ ਜੁੜਿਆ ਹੋਇਆ ਹਰ ਉਹ ਨੁਮਾਇੰਦਾ ਜਿਹੜਾ ਵਾ ਉਹ ਲੋਕਾਂ ਦੀਆਂ ਨਜ਼ਰਾਂ ਦੇ ਵਿੱਚ ਹੀਰੋ ਬਣ ਕੇ ਘੁੰਮ ਰਿਹਾ। ਪਰ ਕੁਝ ਕੁ ਥਾਵਾਂ ਦੇ ਉੱਤੇ ਕੀ ਹੁੰਦਾ ਕਿ ਆਪਣੀ ਸ਼ਖਸੀਅਤ, ਬੰਦੇ ਦਾ ਨਿੱਜੀ ਕੰਮ, ਬੰਦੇ ਦਾ ਨਿੱਜੀ ਬੋਲਚਾਲ, ਬੰਦੇ ਦਾ ਨਿੱਜੀ ਕਿਰਦਾਰ, ਕਰੈਕਟਰ, ਉਹ ਬਹੁਤ ਜ਼ਿਆਦਾ ਅਸਰ ਕਰਦਾ ਹੈ। ਮੇਰਾ ਜੋ ਇਹ ਏਰੀਆ ਹੈ, ਇਹ ਮੇਰੇ ਸਾਰੇ ਚਾਚੇ ਤਾਏ ਭੈਣ ਭਰਾ ਹੀ ਹੈ, ਆਂਢੀ ਗੁਆਂਢੀ ਹੈਗੇ ਆ ਸਾਰੇ, ਅਤੇ ਸਾਰਿਆਂ ਨਾਲ ਜੋ ਮੇਰਾ ਵਿਵਹਾਰ ਹੈ, ਜੋ ਬੋਲਚਾਲ ਹੈ, ਜੋ ਮੇਰਾ ਬੋਲ ਬਾਣੀ ਹੈ, ਜੋ ਮੇਰਾ ਕੰਮ ਕਰਨ ਦਾ ਤਰੀਕਾ ਹੈ, ਜੋ ਮੈਂ ਪਾਰਟੀ ਦੇ ਆਈਡੀਓਲੋਜੀ ਨੂੰ ਅਪਣਾਇਆ ਹੈ, ਉਹਦੇ ਮੁਤਾਬਕ ਕੰਮ ਕਰ ਰਹੇ ਕਿ ਕੇਜਰੀਵਾਲ ਜੀ ਕੰਮ ਕਰਕੇ ਦੁਨੀਆ ਦੀਆਂ ਨਜ਼ਰਾਂ ਦੇ ਵਿੱਚ ਆਏ, ਆਪਾਂ ਕੰਮ ਕਰਕੇ ਦਿਖਾਉਣਾ ਹੈ। ਉਹ ਕੰਮ ਕਰਨ ਦੇ ਤਰੀਕੇ ਨੂੰ ਲੈ ਕੇ ਲੋਕ ਜਿਹੜੇ ਆ ਮੇਰੇ ਵੱਲ ਆਕਰਸ਼ਕ ਜ਼ਰੂਰ ਨੇ, ਬਾਕੀ ਜੁੜੇ ਹੋਏ ਪਾਰਟੀ ਦੇ ਨਾਲ ਨੇ।
ਜਿਸ ਤਰ੍ਹਾਂ ਦਿੱਲੀ ਮਾਡਲ ਦੀ ਗੱਲ ਕਰੀਏ, ਦਿੱਲੀ ਵਿੱਚ ਯਾਨੀ ਕਿ ਮਤਲਬ ਸਿੱਖਿਆ ਲੈ ਲਓ, ਹੈਲਥ ਨੂੰ ਲੈ ਲਓ, ਕਾਫੀ ਮਤਲਬ ਮਾਡਲ ਤਿਆਰ ਕੀਤਾ ਗਿਆ। ਬਟ ਕਲਾ ਆਪਣਾ ਦੇ ਵਿੱਚ ਪੰਜਾਬ ਦੇ ਵਿੱਚ ਕੈਪਟਨ ਸਾਹਿਬ ਕਹਿ ਰਹੇ ਵੀ ਦਿੱਲੀ ਵਿੱਚ ਕੁਛ ਨਹੀਂ ਕੀਤਾ ਗਿਆ, ਜੋ ਸਿਰਫ ਅਫਵਾਹਾਂ ਨੇ, ਵੀ ਸਾਡਾ ਪਿੰਡ ਪੰਜਾਬ ਸਭ ਤੋਂ ਇੱਕ ਨੰਬਰ 'ਤੇ ਹੈ।
ਦੇਖੋ, ਸੁਪਨੇ ਵੇਖਣੇ, ਝੂਠ ਬੋਲਣਾ, ਇਹ ਪਾਰਟੀਆਂ ਦਾ ਬਣਦਾ ਹੱਕ ਹੈ, ਕਿਉਂਕਿ ਹਰ ਇੱਕ ਨੂੰ ਹੱਕ ਹੈ ਕਿ ਉਹ ਖੁੱਲ੍ਹੀ ਅੱਖ ਨਾਲ ਸੁਪਨਾ ਦੇਖ ਸਕਦਾ ਹੈ, ਆਪਣੇ ਮੂੰਹ ਤੋਂ ਝੂਠ ਬੋਲ ਸਕਦਾ, ਕਿਉਂਕਿ ਜ਼ੁਬਾਨ ਹੈ ਉਹ ਰਬੜ ਵਰਗੀ ਹੈ, ਜਿੱਧਰ ਨੂੰ ਮਰਜ਼ੀ ਝੁਕਾ ਲਓ। ਜਿਹੜੇ ਬੰਦੇ ਕਸਮਾਂ ਖਾ ਕੇ ਮੁੱਕਰ ਗਏ ਨੇ, ਜਿਹੜੇ ਬੰਦੇ ਵਾਅਦੇ ਕਰਕੇ ਮੁੱਕਰ ਗਏ ਨੇ, ਜਿਹੜੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਕਰਨ ਵਾਲਿਆਂ ਦੇ ਚੋਰਾਂ ਦੇ ਨਾਲ ਜਾ ਕੇ ਰਲ ਗਏ ਨੇ, ਉਹ ਸਾਡੇ 'ਤੇ ਐਲੀਗੇਸ਼ਨ ਲਾਉਣ। ਮੈਂ ਤਾਂ ਇਹ ਕਹਾਂਗਾ ਵੀ ਸੱਚ ਤੇ ਬੋਲੇ ਛਾਨਣੀ ਕਿਉਂ ਬੋਲੇ। ਜੇਕਰ ਕੋਈ ਡਿਵੈਲਪਮੈਂਟ ਨਹੀਂ ਹੋਈ ਤਾਂ ਮੈਨੂੰ ਲੱਗਦਾ ਵਾ ਕਿ ਸਾਡੇ ਦੇਸ਼ ਦੀ ਪਬਲਿਕ ਨੂੰ ਜਾਂ ਤਾਂ ਕੈਪਟਨ ਸਾਹਿਬ ਮੂਰਖ ਬਣਾਉਣ ਦੀ ਕੋਸ਼ਿਸ਼ ਕਰਦੇ ਆ, ਜਾਂ ਫਿਰ ਉਹ ਬਾਹਰ ਦੇ ਦੇਸ਼ਾਂ ਦੇ ਜੋ ਪੋਲੀਟੀਸ਼ੀਅਨ ਇੱਥੇ ਆ ਕੇ ਇਸ ਮਾਡਲ ਨੂੰ ਦੇਖ ਰਹੇ ਆ, ਜਾਂ ਉਹ ਬੇਵਕੂਫ ਨੇ। ਇਹ ਤਾਂ ਹੁਣ ਜਿਹੜੇ ਬਾਹਰ ਦੇ ਦੇਸ਼ਾਂ ਦੀ ਡਿਵੈਲਪਮੈਂਟ ਹੈ, ਉੱਥੋਂ ਦੀ ਰਾਜਨੀਤੀ ਹੈ। ਅੱਜ ਅਸੀਂ 20-20, 50-50 ਲੱਖ ਲਾ ਕੇ ਬਾਹਰ ਦੇ ਦੇਸ਼ਾਂ 'ਚ ਜਾਣ ਡੇ ਹਾਂ, ਕੱਲ੍ਹ ਤੱਕ ਉਹਨਾਂ ਨੂੰ ਅਸੀਂ ਇੱਥੋਂ ਧੱਕ ਰਹੇ ਸੀ। ਇੱਥੋਂ ਪਤਾ ਲੱਗਦਾ ਕਿ ਕੈਪਟਨ ਸਾਹਿਬ ਕਿੰਨਾ ਕੁ ਸੱਚ ਬੋਲ ਰਿਹਾ ਅਤੇ ਕਿੰਨਾ ਕੁ ਝੂਠ। ਜੇ ਡਿਵੈਲਪਮੈਂਟ ਨਹੀਂ ਹੋਈ ਤਾਂ ਦਿੱਲੀ ਕਿਹੜੀ ਦੂਰ ਹੈ? ਫਿਰ ਕੈਪਟਨ ਸਾਹਿਬ ਵੀ ਕਹਿ ਦੇਣ ਹੱਥ ਜੋੜ ਕੇ ਲੋਕਾਂ ਨੂੰ ਵੀ ਜੇ ਮੈਂ ਕੰਮ ਕੀਤੇ ਨੇ ਤਾਂ ਮੈਨੂੰ ਵੋਟ ਪਾ ਦਿਓ, ਜੇ ਮੈਂ ਨਹੀਂ ਕੀਤੇ ਤਾਂ ਮੈਨੂੰ ਨਾ ਪਾਇਓ। ਕੇਜਰੀਵਾਲ ਜੀ ਤਾਂ ਸਰੇਆਮ ਕਹਿ ਰਹੇ, ਅਸੀਂ ਤਾਂ ਇੱਥੇ ਵੀ ਕਹਿ ਰਹੇ ਹਾਂ, ਮੀਡੀਆ 'ਚ ਵੀ ਬੋਲੇ ਨੇ, ਓਪਨਲੀ ਆਇਆ ਸਾਰਾ ਕੁਝ, ਮੀਡੀਆ ਦੇ ਵਿੱਚ ਬੋਲਿਆ ਉਹਨਾਂ ਨੇ ਵੀ ਜੇ ਮੈਂ ਕੰਮ ਕੀਤੇ ਆ ਮੈਨੂੰ ਵੋਟ ਪਾ ਦਿਓ, ਜੇ ਮੈਂ ਕੰਮ ਨਹੀਂ ਕੀਤੇ ਮੈਨੂੰ ਵੋਟ ਨਾ ਪਾਇਓ। ਕੰਮ ਕੀਤੇ ਨੇ ਤੇ ਲੋਕਾਂ ਵੋਟ ਪਾਈ ਹੈ। ਦਿੱਲੀ ਦੀ ਆਵਾਮ ਜਿਹੜਾ ਮੂਰਖ ਥੋੜ੍ਹੀ ਹੈ ਕਿ ਉਹ ਕੈਪਟਨ ਸਾਹਿਬ ਜੋ ਕਹਿ ਰਹੇ ਉਹ ਸੱਚ ਹੈ। ਜੋ ਹੁਣ ਕੈਪਟਨ ਸਾਹਿਬ ਦੀ ਕਿੱਦਾਂ ਮੰਨ ਲਈਏ ਕਿ ਜੋ ਕੈਪਟਨ ਸਾਹਿਬ ਕਹਿ ਰਹੇ ਉਹ ਸੱਚ ਨੇ, ਜਦ ਕਿ ਉੱਥੋਂ ਦਾ ਆਵਾਮ ਖੁਸ਼ ਹੈ, ਉਹ ਆਵਾਮ ਬੋਲ ਰਿਹਾ ਕਿ ਜੋ ਕੰਮ ਹੋਏ ਨੇ ਸਾਡੇ ਸਾਹਮਣੇ ਹੈ ਸਭ ਕੁਛ।
ਕਾਂਗਰਸ ਦੇ ਕਾਟੋ ਕਲੇਸ਼ ਨੂੰ ਦੇਖਦੇ ਹਾਂ, ਜਿਵੇਂ ਮਤਲਬ ਸਿੱਧੂ ਦੇ ਬਿਆਨ ਹੁੰਦੇ ਸੀਗੇ ਵੀ ਇਹਨਾਂ ਦਾ, ਯਾਨੀ ਕਿ ਕੈਪਟਨ ਵੱਲੋਂ ਵੀ ਬਿਆਨ ਦਿੰਦੇ ਸੀ ਬਿਆਨ ਵੀ ਇਹਨਾਂ ਦਾ 25-75 ਦਾ ਇੱਕ ਆ, ਠੀਕ ਹੈ ਜੀ, ਰਲੇ ਹੋਏ ਨੇ, ਪਰ ਹੁਣ ਉਹ ਆਪੇ ਹੀ ਉਹਨਾਂ ਜੁਆਇਨ ਕਰ ਲਈ ਕਾਂਗਰਸ ਨੂੰ, ਇਹਨੂੰ ਕੀ ਦੇਖਦੇ ਹੋ?
ਦੇਖੋ, ਮੈਂ ਕਹਾਂਗਾ ਕਿ ਕਾਂਗਰਸ ਪਾਰਟੀ ਇੱਕ ਮਦਾਰੀ ਵਾਲਾ ਖੇਡ ਹੈ ਔਰ ਜਮੂਰਾ ਬਦਲਿਆ ਹੈ। ਉਹਨਾਂ ਨੂੰ ਪਤਾ ਹੈ ਕਿ ਕੈਪਟਨ ਤੋਂ ਦੁਨੀਆ ਨਾਰਾਜ਼ ਹੋ ਗਈ, ਕੈਪਟਨ ਨੇ ਸੌਹਾਂ ਖਾ ਲਈਆਂ ਔਰ ਇਮੇਜ ਆਪਣੀ ਇੰਨੀ ਗਿਰਾ ਲਈ ਕਿ ਜਿਸ ਕੈਪਟਨ ਨੂੰ ਲੋਕ ਪੰਜਾਬ ਦਾ ਰਾਖਾ ਮੰਨਦੇ ਸੀ, ਅੱਜ ਉਹਨੂੰ ਇੱਕ ਚੋਰ ਡਾਕੂ ਮੰਨਣ ਲੱਗ ਗਏ ਕਿ ਇਹ ਵੀ ਉਹਨਾਂ ਦਾ ਹੀ ਭਾਈ ਹੈ, ਇੱਕ ਹੀ ਥਾਲੀ ਦੇ ਚੱਟੇ ਵੱਟੇ ਨੇ ਔਰ ਇਹ ਬਾਦਲਾਂ ਨਾਲ ਰਲੇ ਹੋਏ ਨੇ, ਮੈਚ ਫਿਕਸਿੰਗ ਕੀਤਾ ਹੋਇਆ। ਉਹਨਾਂ ਨੇ ਇਹ ਦੇਖਦੇ ਹੋਏ ਨਵਜੋਤ ਸਿੱਧੂ ਨੂੰ ਜਿਹੜਾ ਸੀਗਾ ਉਹ ਦਬਾ ਦਬ ਪ੍ਰਧਾਨ ਲਾ ਕੇ ਅਤੇ ਲੋਕਾਂ ਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਕੀਤੀ ਆ। ਆਵਾਮ ਬਹੁਤ ਸਿਆਣਾ ਹੋ ਗਿਆ, ਪਬਲਿਕ ਬਹੁਤ ਜ਼ਿਆਦਾ ਸਿਆਣੀ ਆ। ਹੁਣ ਪਹਿਲਾਂ ਵਾਲੀਆਂ ਗੱਲਾਂ ਨਹੀਂ ਰਹੀਆਂ ਕਿ ਹੱਥ ਮਾਰਤਾ ਇਹ ਸਾਰੇ ਮੇਰੇ ਨੇ ਅਤੇ ਲੋਕ ਮੰਨ ਜਾਣਗੇ, ਜਾਂ ਅਸੀਂ ਆਹ ਕਰ ਦਿਆਂਗੇ ਲੋਕ ਮੰਨ ਜਾਣਗੇ। ਮੈਂ ਧੰਨਵਾਦੀ ਹਾਂ ਤੁਹਾਡੇ ਵਰਗੇ ਵੈਬ ਚੈਨਲਾਂ ਦਾ ਔਰ ਸੋਸ਼ਲ ਮੀਡੀਆ ਦਾ, ਇਹਨਾਂ ਨੇ ਆ ਕੇ ਲੋਕਾਂ ਦੇ ਵਿੱਚ ਇਹਨਾਂ ਦੇ ਜਿਹੜੇ ਪੋਲ ਨੇ ਉਹ ਖੋਲ੍ਹ ਕੇ ਲੋਕਾਂ ਸਾਹਮਣੇ ਨਸ਼ਰ ਕੀਤੇ ਨੇ। ਨਹੀਂ ਤਾਂ ਇਹਨਾਂ 'ਤੇ ਜਿਹੜਾ ਮੀਡੀਆ ਸੀ ਉਹ ਹਾਈਜੈਕ ਕੀਤਾ ਸੀ। ਜੋ ਇਹ ਬੋਲਦੇ ਸੀ ਅਤੇ ਲੋਕਾਂ ਨੂੰ ਲੱਗਦਾ ਸੀ ਵੀ ਇਹ ਸਾਰਾ ਕੁਝ ਸੱਚ ਹੀ ਆ। ਇਹ ਲੋਕਾਂ ਦੇ ਮਨ 'ਚ ਇੱਕ ਰੀਲ ਭਰ ਦਿੰਦੇ ਸੀ, ਬਾਰ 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 ਖਬਰ ਚਲਾਉਣੀ, ਅਤੇ ਉਹ ਲੋਕਾਂ ਦੇ ਮਨ 'ਚ ਭਰ ਜਾਂਦਾ ਸੀ। ਉਹ ਹੁਣ ਖਤਮ ਹੋ ਗਿਆ, ਕਿਉਂਕਿ ਹੁਣ ਲੋਕ ਉਸੇ ਵੇਲੇ ਹੀ ਦੂਸਰੇ ਚੈਨਲਾਂ ਨੂੰ, ਵੈਬ ਚੈਨਲਾਂ ਨੂੰ ਦੇਖ ਲੈਂਦੇ ਕਿ PTC news ਆਹ ਦਿਖਾ ਰਿਹਾ ਹੈ, ਜਾਂ ਚੜ੍ਹਦੀ ਕਲਾ ਟਾਈਮ TV ਆਹ ਦਿਖਾ ਰਿਹਾ ਹੈ, ਜਾਂ ਜੀ ਨਿਊਜ਼ ਆਹ ਦਿਖਾ ਰਿਹਾ, ਜੀ ਹਿੰਦੁਸਤਾਨ ਆਹ ਦਿਖਾ ਰਿਹਾ, ਅਤੇ ਇਹਦਾ ਅਲਟਰਨੇਟਿਵ ਜੇ ਆ ਉਹ ਕੀ ਆ? ਉਹ ਫਿਰ ਜਿਹੜੇ ਤੁਹਾਡੇ ਵੈਬ ਚੈਨਲ ਨੇ ਉਹਨਾਂ ਨੂੰ ਦੇਖਦੇ ਹੋ, ਕਹਿੰਦੇ ਵੀ ਵੈਬ ਚੈਨਲ ਤਾਂ ਆਹ ਕਹਿ ਰਹੇ ਨੇ, ਆਹ ਜਿਹੜੇ ਉਹ ਨੈਸ਼ਨਲ ਚੈਨਲ ਨੇ ਉਹ ਕੁਝ ਆਹ ਕਹਿ ਰਹੇ ਨੇ, ਇਹਦੇ ਵਿੱਚ ਫਰਕ ਬਹੁਤ ਹੈ, ਕਿਤੇ ਨਾ ਕਿਤੇ ਕੋਈ ਗੜਬੜ ਹੈ। ਉਹੀ ਵਜ੍ਹਾ ਹੈ ਕਿ ਅੱਜ ਤੁਹਾਡੇ ਜਿਹੜੇ ਵੈਬ ਚੈਨਲ ਨੇ ਉਹ ਨੈਸ਼ਨਲ ਚੈਨਲਾਂ ਨਾਲੋਂ ਕਿਤੇ ਜ਼ਿਆਦਾ ਜਿਹੜੇ ਨੇ ਉਹ ਲੋਕ ਦੇਖ ਰਹੇ ਨੇ, ਕਿਉਂਕਿ ਇਹ ਸੱਚਾਈ ਪੇਸ਼ ਕਰ ਰਹੇ।
ਨਵਜੋਤ ਸਿੰਘ ਸਿੱਧੂ ਕਹਿੰਦੇ ਨੇ ਮੈਂ 6 ਮਹੀਨੇ ਦੇ ਵਿੱਚ ਸਾਰੇ ਕੰਮ ਕਰ ਦਿਆਂਗਾ, ਕੀ ਤੁਸੀਂ ਮੰਨ ਸਕਦੇ ਹੋ ਜੀ ਇਹ?
ਦੇਖੋ, ਇਹ ਕੋਈ ਰਿਮੋਟ ਦਾ ਬਟਨ ਤਾਂ ਹੈ ਨਹੀਂ ਕਿ ਨੱਪਤਾ ਅਤੇ ਚੈਨਲ ਚੇਂਜ ਹੋ ਗਿਆ ਅਤੇ ਹੋ ਜੂ। ਮੈਂ ਤਾਂ ਇਹ ਗੱਲ ਕਹਾਂਗਾ ਕਿ ਕਹਿ ਰਹੇ ਨੇ, ਦੇਖਣਾ ਸਾਡਾ ਫਰਜ਼ ਹੈ, ਅਸੀਂ ਦੇਖਦੇ ਹਾਂ, ਪਰ ਜੋ ਆਸ ਲੋਕਾਂ ਨੇ ਨਵਜੋਤ ਸਿੱਧੂ ਤੋਂ ਰੱਖੀ ਸੀ ਉਹ ਆਸ ਦੇ ਉੱਤੇ ਉਹ ਖਰੇ ਨਹੀਂ ਉਤਰੇ। ਨਵਜੋਤ ਸਿੱਧੂ ਨੂੰ ਬਹੁਤ ਵਧੀਆ ਬੋਲਣਾ ਪਰਮਾਤਮਾ ਨੇ ਦੱਸਿਆ ਹੈ, ਟੈਕਟਿਕਸ ਦੱਸੀ ਹੈ, ਪਰ ਸੁਣਨਾ ਨਹੀਂ ਦੱਸਿਆ। ਇਹ ਕਮੀ ਆ ਉਹਨਾਂ 'ਚ। ਮੇਰੀ ਜੇ ਆਵਾਜ਼ ਤੁਹਾਡੇ ਚੈਨਲ ਤੱਕ, ਸਿੱਧੂ ਸਾਹਿਬ ਤੱਕ ਜਾਂਦੀ ਆ, ਤਾਂ ਮੈਂ ਫੇਰ ਰਿਪੀਟ ਕਰ ਦਿਆਂ ਆਪਣੇ ਸ਼ਬਦਾਂ ਨੂੰ ਕਿ ਪਰਮਾਤਮਾ ਨੇ ਤੁਹਾਨੂੰ ਬਹੁਤ ਵਧੀਆ ਹਾਸੀ ਮਜ਼ਾਕ ਦੇ ਵਿੱਚ ਅਗਲੇ ਦੀ ਪੋਲ ਖੋਲ੍ਹਣੀ ਤੇ ਦੱਸਤੀ, ਪਰ ਤੁਹਾਨੂੰ ਪਰਮਾਤਮਾ ਨੇ ਆਵਾਮ ਦੀ, ਪਬਲਿਕ ਦੀ, ਦੂਸਰੇ ਦੀ ਆਵਾਜ਼ ਸੁਣਨੀ ਨਹੀਂ ਦੱਸੀ ਕਿ ਦੂਸਰੇ ਦੀ ਆਵਾਜ਼ ਕੀ ਹੈ। ਸ਼ਾਇਦ ਅਗਰ ਸਿੱਧੂ ਸਾਹਿਬ ਪਬਲਿਕ ਦੇ ਵਿੱਚ ਵਿਚਰ ਰਹੇ ਹੁੰਦੇ ਤੇ ਉਹਨਾਂ ਨੂੰ ਉਹਨਾਂ ਦੀ ਆਵਾਜ਼ ਸੁਣ ਲੈਂਦੇ। ਮੈਂ ਇਹ ਗੱਲ ਕਹਿ ਦਿਆਂ ਕਿ ਸਿੱਧੂ ਸਾਹਿਬ ਨੇ ਇੱਕ ਨਹੀਂ ਦੋ ਗਲਤੀਆਂ ਕੀਤੀਆਂ ਨੇ। ਅਗਰ ਤੇ ਸਿੱਧੂ ਸਾਹਿਬ ਆਪਣੇ ਘਰ ਬੈਠੇ ਸੀ ਤੇ ਉਹ ਸਮਾਂ ਸੀ ਕਿ ਅਗਰ ਉਹ ਆਪਣਾ ਰਿਜ਼ਾਈਨ ਕਰਕੇ, ਆਪਣੇ ਅਸਤੀਫਾ ਦੇ ਕੇ MLA ship ਤੋਂ ਵੀ, ਤੇ ਉਹ ਕਿਸਾਨ ਅੰਦੋਲਨ 'ਚ ਚਲੇ ਜਾਂਦੇ ਤੇ ਅੱਜ ਉਹ ਕਿਸਾਨਾਂ ਦੇ ਹੀਰੋ ਬਣੇ ਹੁੰਦੇ। ਉੱਥੋਂ ਵੀ ਖਤਮ ਹੋਏ। ਉਹਦੇ ਬਾਅਦ ਫਿਰ ਲੋਕਾਂ ਨੇ ਆਸ ਰੱਖੀ ਕਿ ਸਿੱਧੂ ਸਾਹਿਬ ਜਿਹੜੇ ਨੇ ਉਹ ਜਿਸ ਤਰ੍ਹਾਂ ਦੀਆਂ ਗੱਲਾਂ ਕਰਦੇ ਨੇ, ਜਿਸ ਤਰ੍ਹਾਂ ਦੇ ਬੋਲਚਾਲ ਨੇ, ਜਿਸ ਤਰ੍ਹਾਂ ਬਾਰ-ਬਾਰ ਮੁੱਦਿਆਂ ਨੂੰ ਚੁੱਕਦੇ ਨੇ, ਤੇ ਸਿੱਧੂ ਸਾਹਿਬ ਜਿਹੜੇ ਨੇ ਉਹ ਉਹਨਾਂ ਦੀ ਜਗ੍ਹਾ ਜਿਹੜੀ ਅਸਲੀ ਆ, ਜੋ ਲੋਕ ਮੰਨ ਰਹੇ ਸੀ, ਮੈਂ ਨਹੀਂ ਕਹਿ ਰਿਹਾ, ਜੋ ਆਵਾਮ ਦੀ ਆਵਾਜ਼ ਸੀ, ਉਹ ਮੰਨ ਰਹੇ ਸੀ ਕਿ ਇਹਨਾਂ ਦੀ ਜਿਹੜੀ ਅਸਲ ਜਗ੍ਹਾ ਹੈ ਉਹ aam aadmi party 'ਚ ਹੈ, ਇਹਨਾਂ ਨੂੰ aam aadmi party ਨਾਲ ਚੱਲਣਾ ਚਾਹੀਦਾ। ਪਰ ਇਹਨਾਂ ਨੇ ਉਹ ਲੋਕਾਂ ਦੇ ਸੁਪਨਿਆਂ ਦੇ ਉੱਤੇ ਸੁਹਾਗਾ ਫੇਰ ਦਿੱਤਾ ਫੜ ਕੇ, ਸੋ ਲੋਕਾਂ ਨੂੰ ਤਹਿਸ ਨਹਿਸ ਕਰ ਦਿੱਤਾ ਫੜ ਕੇ ਕਿ ਪਬਲਿਕ ਦੀ ਆਵਾਜ਼ ਨਹੀਂ ਸੁਣੀ। ਮੈਂ ਤਾਂ ਕਰਕੇ ਕਹਿ ਰਿਹਾ ਕਿ ਸਿੱਧੂ ਸਾਹਿਬ ਨੂੰ ਬੋਲਣਾ ਤੇ ਦੱਸਿਆ ਪਰਮਾਤਮਾ ਨੇ, ਪਰ ਸੁਣਨਾ ਨਹੀਂ ਦੱਸਿਆ। ਹਰ ਇੱਕ ਨੂੰ ਕੋਈ ਨਾ ਕੋਈ ਕਮੀ ਦਿੱਤੀ ਹੁੰਦੀ ਹੈ। ਅਗਰ ਸਿੱਧੂ ਸਾਹਿਬ ਆਪਣੇ ਚੋਂ ਇਹ ਕਮੀ ਦੂਰ ਕਰ ਲੈਂਦੇ ਤੇ ਸ਼ਾਇਦ ਕਿਤੇ ਨਾ ਕਿਤੇ ਕਾਮਯਾਬ ਹੋ ਜਾਂਦੇ। ਰਹੀ ਗੱਲ ਤੁਹਾਡੇ ਸਵਾਲ ਦੀ ਕਿ 6 ਮਹੀਨਿਆਂ 'ਚ ਕਰ ਦੇਣਗੇ, ਤੇ ਮੈਂ ਇਹ ਗੱਲ ਕਹਿੰਦਾ ਜਿਸ ਪਾਰਟੀ 'ਚ ਨੇ ਉਹ, ਉਸ ਪਾਰਟੀ 'ਚ ਰਹਿ ਕੇ ਉਹ 6 ਜਨਮਾਂ 'ਚ ਵੀ ਨਹੀਂ ਕਰ ਸਕਦੇ, 6 ਮਹੀਨੇ ਤੇ ਬਹੁਤ ਥੋੜ੍ਹੇ ਆ।
ਪਾਰਟੀ ਪ੍ਰਧਾਨ ਬਣਦੇ ਹੀ ਪਹਿਲਾਂ ਬਿਆਨ ਦਿੱਤਾ ਕਿ ਪਿਆਸੇ ਨੂੰ ਖੂਹ ਕੋਲ ਆਉਣਾ ਚਾਹੀਦਾ, ਉਹਨਾਂ ਦਾ ਇਸ਼ਾਰਾ ਕਿਸਾਨਾਂ ਵੱਲ ਸੀ ਜੀ।
ਬਿਲਕੁਲ ਕਿਸਾਨਾਂ ਵਾਸਤੇ। ਮੈਂ ਤੁਹਾਨੂੰ ਦੱਸਿਆ ਕਿ ਆਪਣੀ ਗਲਤੀ ਨੂੰ ਛੁਪਾਉਣ ਵਾਸਤੇ ਆਦਮੀ ਕੁਝ ਵੀ ਅਨਾਪ ਸ਼ਨਾਪ ਬਕ ਦਿੰਦਾ। ਉਹਨਾਂ ਨੂੰ ਬੋਲਣ ਦੀ ਕਲਾ ਜਿਹੜੀ ਆ ਉਹ ਪਰਮਾਤਮਾ ਨੇ ਦਿੱਤੀ ਹੈ, ਕਈ ਵਾਰ ਉਹਦਾ ਮਿਸਯੂਜ਼ ਕਰ ਜਾਂਦੇ ਨੇ। ਮੈਂ ਪਹਿਲਾਂ ਹੀ ਬੇਨਤੀ ਕੀਤੀ ਹੁਣੇ ਕਿ ਅਗਰ ਉਹ ਅਸਤੀਫਾ ਦੇ ਕੇ ਕਿਸਾਨ ਅੰਦੋਲਨ 'ਚ ਉਸ ਸਮੇਂ ਨਾਲ ਕਿਸਾਨਾਂ ਦੇ ਜਾ ਕੇ ਖੜ੍ਹ ਜਾਂਦੇ ਤੇ ਅੱਜ ਹੀਰੋ ਹੁੰਦੇ, ਅੱਜ ਸਾਰੇ ਕਿਸਾਨ ਉਹਨਾਂ ਦੀ ਆਰਤੀ ਲਾਹ ਰਹੇ ਹੁੰਦੇ। ਔਰ ਅੱਜ ਜਿੱਦਾਂ ਹੁਣ ਜੁੱਤੀਆਂ ਮਾਰ ਰਹੇ ਨੇ, ਇਹ ਤਾਂ ਜੁੱਤੀਆਂ ਨਹੀਂ ਮਾਰ ਰਹੇ ਹੁੰਦੇ, ਇਹ ਤਾਂ ਆਪਣੇ ਹੱਥ 'ਚ ਆਪਣੀ ਜ਼ੁਬਾਨ ਨਾਲ ਹੀ ਹੈ ਨਾ ਕਿ ਅਸੀਂ ਕਿਸੇ ਕੋਲੋਂ ਜੁੱਤੀਆਂ ਖਾਣੀਆਂ ਨੇ ਜਾਂ ਅਸੀਂ ਕਿਸੇ ਕੋਲੋਂ ਜਿਹੜੀ ਆ ਉਹ ਆਪਣੇ ਪ੍ਰਤੀ ਸੁਭਾਵਨਾ ਰੱਖਣੀ ਆ ਕਿ ਉਹਨਾਂ ਦੀ ਸਾਡੇ ਪ੍ਰਤੀ ਭਾਵਨਾ ਜਿਹੜੀ ਉਹ ਕਿਸ ਤਰ੍ਹਾਂ ਦੀ, ਉਹਨੂੰ ਭਾਵਨਾ ਨੂੰ ਪ੍ਰਗਟ ਕਰਨਾ ਸਾਡਾ ਕੰਮ ਹੈ। ਹੁਣ ਮੇਰੇ ਉੱਤੇ ਹਾਲ ਹੀ ਦੇ ਵਿੱਚ ਇੱਕ ਬੰਦੇ ਨੇ ਐਲੀਗੇਸ਼ਨ ਲਾਤਾ ਸੀ, ਇੱਕ ਜਥੇਬੰਦੀ ਦੇ ਆਗੂ ਨੇ, ਕਿ ਮੈਂ ਜਿਹੜਾ ਕਹਿ ਰਿਹਾ ਜੀ ਮੈਨੂੰ ਹਿਸਾਬ ਦਿਓ। ਮੈਂ ਜਦੋਂ ਫੰਡ ਦਿੱਤਾ ਹੀ ਨਹੀਂ, ਮੈਂ ਹਿਸਾਬ ਕਾਹਦਾ ਮੰਗਾਂਗਾ? ਜਿਹੜੇ ਉਹ ਬੋਲ ਰਹੇ ਸੀ ਉਹਨਾਂ ਨੇ ਐਫੀਡੇਵਿਟ ਕਰਕੇ ਦਿੱਤਾ, ਉਹ ਐਫੀਡੇਵਿਟ ਪ੍ਰੋਪਰ ਜਿਹੜਾ ਵਾ ਉਹ ਮੈਂ ਸੰਯੁਕਤ ਮੋਰਚੇ 'ਚ ਪਹੁੰਚਾਇਆ। ਉਹ ਸੋ ਆਪਣੀ ਜ਼ੁਬਾਨ ਦੇ ਉੱਤੇ ਆ। ਮੈਂ ਅਜੇ ਤੱਕ ਮੀਡੀਆ ਦੇ ਵਿੱਚ ਆ ਕੇ ਬਿਆਨ ਨਹੀਂ ਦਿੱਤਾ ਕਿ ਮੈਂ ਤਾਂ ਹਿਸਾਬ ਮੰਗਿਆ ਨਹੀਂ, ਇਹ ਸਾਬਤ ਕਰਨਾ। ਡੱਕਿਆ ਤਾਂ ਮੇਰਾ ਆਟੋ, ਉਸ ਆਟੋ ਦੇ ਵਿੱਚ ਉਸ ਜਥੇਬੰਦੀ ਦੀ ਇਕਾਈ ਦਾ ਇੱਕ ਮੈਂਬਰ ਸੀ ਇੱਕ ਪਿੰਡ ਦੀ ਦਾ, ਇਹਨਾਂ ਨੇ ਮੈਨੂੰ ਗਾਲੀ ਗਲੋਚ ਕੀਤਾ ਤੇ ਉਹ ਮੈਂ ਤਾਂ ਜਵਾਬ 'ਚ ਕੋਈ ਗਾਲੀ ਗਲੋਚ ਨਹੀਂ ਕੀਤਾ, ਕੁਝ ਵੀ ਨਹੀਂ ਬੋਲਿਆ। ਮੈਨੂੰ ਤਾਂ ਕਹਿੰਦੇ ਤੇਰਾ ਘਰ ਘੇਰਨਾ, ਫੋਨ ਕਰਕੇ ਮੈਂ ਆਖਿਆ ਆ ਜਾਓ ਭਾਈ ਘੇਰ ਲਾ। ਆਵਾਜ਼ ਨੂੰ ਦਬਾਉਣਾ ਜਿਹੜਾ ਹੈ ਉਹ ਤਾਂ ਕੋਈ ਕੰਮ ਨਹੀਂ ਹੈ। ਤੂੰ ਮੇਰੇ ਕੋਲੋਂ ਪੁੱਛ, ਹੁਣ ਤਾਂ ਇਹ ਦੁਨੀਆ ਦਾ ਬੱਚਾ ਬੱਚਾ ਜਾਣਦਾ ਹੈ ਕਿ ਉਦੋਵਾਲੀਏ ਦਾ ਸੰਯੁਕਤ ਮੋਰਚੇ ਦੇ ਵਿੱਚ ਕੀ ਰੋਲ ਹੈ, ਤੇ ਉਦੋਵਾਲੀਏ ਦੀ ਸੰਯੁਕਤ ਮੋਰਚੇ ਨੂੰ ਕੀ ਦੇਣਾ, ਕਿਸਾਨਾਂ ਨੂੰ ਕੀ ਦੇਣਾ। ਮੈਂ ਕਿਸੇ ਕੋਲੋਂ ਫੰਡ ਥੋੜ੍ਹੀ ਨਾ ਲੈ ਰਿਹਾ। ਮੈਂ ਸ਼ੋਅ ਕਰ ਸਕਦਾ ਕਿ ਮੈਂ 3 ਲੱਖ ਤੋਂ ਵੱਧ ਜਿਹੜਾ ਉਹ ਸਿਰਫ ਕਿਸਾਨ ਅੰਦੋਲਨ ਦੇ ਵਿੱਚ ਆਪਣੇ ਅਕਾਊਂਟ 'ਚੋਂ ਖਰਚਿਆ ਹੋਇਆ। ਮੈਂ ਸ਼ੋਅ ਕਰ ਦਿਆਂਗਾ, ਸਾਬਤ ਕਰ ਦਿਆਂਗਾ ਕਿ ਉਹ ਪੂਰਾ ਪੈਸਾ ਉੱਥੇ ਨਿਕਲਿਆ ਹੋਇਆ। ਅਗਰ ਮੈਨੂੰ ਕਿਸੇ ਲੰਗਰ ਨੇ ਕਿਹਾ ਸਾਨੂੰ ਪਾਣੀ ਚਾਹੀਦਾ ਹੈ, ਅਗਰ ਮੈਨੂੰ ਕਿਸੇ ਲੰਗਰ ਨੇ ਕਿਹਾ ਸਾਨੂੰ ਦੁੱਧ ਚਾਹੀਦਾ ਹੈ, ਅਗਰ ਚੌਲ ਚਾਹੀਦੇ ਨੇ, ਕਣਕ ਚਾਹੀਦਾ, ਆਟਾ ਚਾਹੀਦਾ, ਤਾਂ ਕਦੀ ਕਿਸੇ ਨੂੰ ਮਨ੍ਹੇ ਨਹੀਂ ਕੀਤਾ। ਜਿੰਨੇ ਵੀ ਉੱਥੇ ਲੰਗਰ ਚੱਲਦੇ ਨੇ, ਕਿਸੇ ਵੀ ਲੰਗਰ 'ਚ ਉਦੋਵਾਲੀ ਦਾ ਨਾਂ ਲੈ ਦਿਓ, ਉਹ ਦੱਸ ਦੇਣਗੇ ਕਿ ਉਸ ਬੰਦੇ ਕੋਲ ਜੋ ਮੰਗਿਆ ਸਾਨੂੰ ਮਿਲਿਆ। ਉਹ ਕਹਿੰਦਾ ਅੰਦੋਲਨ ਵਾਸਤੇ ਜਾਨ ਦੇਣ ਨੂੰ ਵੀ ਤਿਆਰ ਹਾਂ। ਔਰ ਮੈਂ ਇੱਥੋਂ ਇਹ ਵੀ ਗੱਲ ਕਹਿ ਦਿਆਂ ਕਿ ਸਿੱਧੂ ਸਾਹਿਬ ਤੇ ਇੱਕ ਜਾਂ ਕੋਈ ਵੀ ਪਾਰਟੀ ਦਾ ਨੁਮਾਇੰਦਾ, ਉਹ ਆਪਣੇ ਅਹੁਦੇ ਨੂੰ ਇੱਦਾਂ ਚਿਪਕ ਕੇ ਬੈਠੇ ਹੋਏ ਆ ਨਾ। ਮੈਂ ਤਾਂ ਮੁੱਢਲੀ ਮੈਂਬਰਸ਼ਿਪ ਵੀ ਅਗਰ ਮੈਨੂੰ ਇਸ ਅੰਦੋਲਨ ਵਾਸਤੇ ਆਪਣੀ ਕੁਰਬਾਨੀ ਦੇਣੀ ਪਈ ਨਾ, ਤਾਂ ਉਹ ਦੇਣ ਨੂੰ ਵੀ ਤਿਆਰ ਆ। ਮੈਨੂੰ ਕੋਈ ਪ੍ਰੋਬਲਮ ਨਹੀਂ ਆ, ਮੈਨੂੰ ਕਿਸੇ ਅਹੁਦੇ ਦੀ ਲਾਲਸਾ ਨਹੀਂ ਹੈ, ਕਿਸੇ ਨਾਲ ਕੋਈ ਫੰਡ ਲੈ ਰਿਹਾ ਨਹੀਂ ਲੈ ਰਿਹਾ ਉਹਦੇ ਨਾਲ ਕੋਈ ਮਤਲਬ ਨਹੀਂ ਹੈ। ਸਿਰਫ ਇਹ ਹੈ ਕਿ ਮੈਂ ਫਾਰ ਐਗਜ਼ਾਮਪਲ ਆਪਣੀ ਗੱਲ ਇਸ ਕਰਕੇ ਕੀਤੀ ਹੈ ਕਿ ਸਿੱਧੂ ਸਾਹਿਬ ਨੂੰ ਵੀ ਇਹਨਾਂ ਗੱਲਾਂ ਨੂੰ ਸਮਝਣਾ ਚਾਹੀਦਾ ਸੀ। ਮੈਨੂੰ ਗਾਲੀ ਗਲੋਚ ਮੀਡੀਆ 'ਚ ਵੀ ਤੁਸੀਂ ਦੇਖ ਰਹੇ ਹੋ ਬਿਨਾਂ ਵਜ੍ਹਾ ਦੇ, ਜਾਂ ਤਾਂ ਕੋਈ ਰੀਜ਼ਨ ਹੋਵੇ। ਜਿਹੜੇ ਬੰਦੇ ਹਿਸਾਬ ਮੰਗ ਰਹੇ ਨੇ ਤੁਹਾਡੀ ਇਕਾਈ ਦੇ ਨੇ, ਤੁਹਾਡੀ ਇਕਾਈ ਦੇ ਆਪਣੇ ਬੰਦਿਆਂ ਨੇ ਮੰਗਿਆ। ਤੁਸੀਂ ਮੇਰਾ ਆਟੋ ਰੋਕਿਆ ਸੀ, ਉਹ ਮੇਰੇ ਨਾਲ ਅਟੈਚ ਸੀ, ਉਹਨਾਂ ਨੇ ਉਸ ਗੱਲ ਦਾ ਗੁੱਸਾ ਕੀਤਾ। ਗੁੱਸੇ ਦੇ ਵਿੱਚ ਉਹਨਾਂ ਆਖਿਆ ਨਾਲੇ ਚੋਰ ਨਾਲੇ ਚਤਰ, ਸਾਡੇ ਕੋਈ ਫੰਡ ਲੈਂਦੇ ਹੋ, ਸਾਡੇ ਵੀ ਆ ਕੇ ਡੱਕਣ ਆ ਗਏ ਹੋ। ਅਤੇ ਉਹਨਾਂ ਨੇ ਉਸ ਗੱਲ ਦੇ ਗੁੱਸੇ ਦੇ ਵਿੱਚ ਆ ਕੇ ਅਤੇ ਜਿਹੜਾ ਸੀ ਉਹਨਾਂ ਨਾਲ ਗੱਲ ਕੀਤੀ। ਮੈਂ ਇਹਨਾਂ ਦੀ ਜਥੇਬੰਦੀ ਨੂੰ ਇਹ ਗੱਲ ਕਹੀ ਕਿ ਤੁਹਾਡੇ ਬੰਦੇ 'ਤੇ ਆਹ ਐਲੀਗੇਸ਼ਨ ਲੱਗਦੇ ਆ, ਬੈਠ ਕੇ ਤੁਸੀਂ ਨਿਪਟਾ ਲਓ ਕਿ ਗੱਲ ਕੀ ਹੋਈ ਆ। ਤੇ ਉਹਨੇ ਜਥੇਬੰਦੀ 'ਚ ਜਾ ਕੇ ਕਹਿ ਤਾ ਨਹੀਂ ਜੀ ਇਹ ਜਥੇਬੰਦੀ ਦੇ ਖਿਲਾਫ ਬੋਲਦਾ, ਸਾਡਾ ਇਹਦੇ ਨਾਲ ਇੰਡੀਵਿਜੂਅਲ ਮਸਲਾ ਹੈ। ਪਾਰਟੀ ਪ੍ਰਧਾਨ ਸਾਡੇ aam aadmi party ਦੇ ਜ਼ਿਲ੍ਹਾ ਪ੍ਰਧਾਨ ਸਾਹਿਬ ਨੇ ਇਹਨਾਂ ਦੇ ਜ਼ਿਲ੍ਹਾ ਪ੍ਰਧਾਨ ਨੂੰ ਫੋਨ ਕੀਤਾ ਅਤੇ ਉਹਨਾਂ ਨੂੰ ਕਹਿੰਦਾ ਤੁਸੀਂ ਜ਼ਿਲ੍ਹਾ ਪ੍ਰਧਾਨ ਕਹਿੰਦਾ ਇਹਨਾਂ ਦੀ ਜਥੇਬੰਦੀ ਦਾ, ਤੁਸੀਂ ਲਿਖ ਕੇ ਭੇਜ ਦਿਓ, ਅਸੀਂ ਐਕਸ਼ਨ ਲੈ ਲਾਂਗੇ। ਅਸੀਂ ਪਿੱਛੇ ਹਟ ਗਏ, ਠੀਕ ਹੈ ਜੀ ਤੁਹਾਨੂੰ ਲਿਖ ਕੇ ਭੇਜ ਦਿੰਦੇ, ਤੁਸੀਂ ਐਕਸ਼ਨ ਲੈ ਲਓ। ਪਰ ਇੱਕ ਹੇਰਾ ਫੇਰੀਆਂ, ਇੱਕ ਹੁਸ਼ਿਆਰੀਆਂ ਜਿਹੜੀਆਂ ਨੇ ਉਹ ਬੰਦੇ ਨੂੰ ਲੈ ਡੁੱਬਦੀਆਂ ਨੇ। ਅੱਜ ਉਹੀ ਜਥੇਬੰਦੀ ਉਸੇ ਹੀ ਪਿੰਡ 'ਚ ਅਨਾਊਂਸਮੈਂਟ ਕਰਕੇ ਕਹਿੰਦੀ ਹੈ ਕਿ ਸਾਡੇ ਕੋਲੋਂ ਹਿਸਾਬ ਲੈ ਲਓ, ਅਸੀਂ ਹਿਸਾਬ ਦੇਣ ਨੂੰ ਤਿਆਰ ਹਾਂ। ਅਤੇ ਲੋਕ ਹਿਸਾਬ ਲੈਣ ਤੱਕ ਨਹੀਂ ਆਏ। ਉਹ ਕਹਿੰਦੇ ਜਿਸ ਬੰਦੇ 'ਤੇ ਤੁਸੀਂ ਉਂਗਲ ਕਰ ਰਹੇ ਸੀ, ਅਸੀਂ ਉਸ ਬੰਦੇ ਦੇ ਕਿਰਦਾਰ ਨੂੰ ਚੰਗੀ ਤਰ੍ਹਾਂ ਜਾਣਦੇ ਹਾਂ। ਅੱਜ ਉਹ ਜਥੇਬੰਦੀ ਆਪਣੇ ਮੂਧਰੇ ਮੂੰਹ ਡਿੱਗੀ, ਕੁੱਕੜ ਖੇਡ ਆਈ, ਆਪਣੇ ਸਿਰ ਪਾਈ, ਸੰਯੁਕਤ ਮੋਰਚੇ ਨੂੰ ਵੀ ਬਦਨਾਮ ਕਰਨ ਦੀ ਕੋਸ਼ਿਸ਼। ਔਰ ਮੈਂ ਇੱਥੇ ਵੀ ਗੱਲ ਕਹਿ ਦਿਆਂ ਕਿ ਇਸ ਜਥੇਬੰਦੀ ਦਾ ਪੰਜਾਬ ਦਾ ਪ੍ਰਧਾਨ ਸੁਰਜੀਤ ਸਿੰਘ ਫੂਲ 3 ਵਾਰ ਸੰਯੁਕਤ ਮੋਰਚੇ 'ਚੋਂ ਸਸਪੈਂਡ ਕੀਤਾ ਗਿਆ ਸੰਯੁਕਤ ਮੋਰਚੇ ਦੇ ਖਿਲਾਫ ਚਾਲਾਂ ਚੱਲਣ 'ਤੇ। ਪਰ ਉਦੋਵਾਲੀ ਦੇ ਅੱਜ ਤੱਕ ਇਹ ਐਲੀਗੇਸ਼ਨ ਨਹੀਂ ਲੱਗਿਆ ਕਿ ਸੰਯੁਕਤ ਮੋਰਚੇ ਦੇ ਖਿਲਾਫ ਕੋਈ ਕਾਰਵਾਈ ਕੀਤੀ ਹੋਵੇ। ਔਰ ਹਾਂ, ਇਹ ਜ਼ਰੂਰ ਕਹਾਂਗਾ ਕਿ ਸਿੱਧੂ ਸਾਹਿਬ ਨੂੰ ਵੀ ਇਹਨਾਂ ਗੱਲਾਂ ਨੂੰ ਸੋਚਣਾ ਚਾਹੀਦਾ ਸੀ। ਜਿਵੇਂ ਕਈਆਂ ਦੇ ਖੂਹ ਪਿਆਸੇ ਦੇ ਕੋਲ ਆਉਂਦਾ ਹੈ, ਅਤੇ ਪਿਆਸੇ ਅਸੀਂ, ਅਗਰ ਅਸੀਂ ਪਿਆਸੇ ਹਾਂ ਤਾਂ ਸਿੱਧੂ ਵੀ ਖੂਹ ਨਹੀਂ ਹੈ।
ਉਹ ਆਪਣੇ ਆਪ ਨੂੰ ਖੂਹ ਸਾਬਤ ਕਰਨ ਦੀ ਕੋਸ਼ਿਸ਼ ਨਾ ਕਰੇ। ਖੂਹ ਦਾ ਡੱਡੂ ਮੈਂ ਕਹਿ ਦਿਆਂਗਾ ਕਿ ਖੂਹ ਦਾ ਡੱਡੂ ਜ਼ਰੂਰ ਹੈ, ਪਰ ਜੇ ਖੂਹ ਆਪਣੇ ਆਪ ਨੂੰ ਸਾਬਤ ਕਰਨ ਦੀ ਕੋਸ਼ਿਸ਼ ਕਰਦਾ ਤਾਂ ਉਹਦੀ ਮੂਰਖਤਾ ਹੈ। ਇਹਨਾਂ ਗੱਲਾਂ ਨੂੰ ਦੇਖ ਕੇ ਉਹਨੂੰ ਸੋਚਣਾ ਚਾਹੀਦਾ ਹੈ ਕਿ ਅਗਰ ਕੋਈ ਸੰਯੁਕਤ ਮੋਰਚੇ ਲਈ ਆਪਣੇ ਆਪ ਨੂੰ ਕੁਰਬਾਨ ਕਰੀ ਬੈਠਾ, ਕਹਿੰਦਾ ਮੇਰਾ ਕੁਰਬਾਨ ਹੋ ਜੇ, ਉਹਨੂੰ ਗਾਲਾਂ ਕੱਢ ਰਹੇ ਕੋਈ ਜਥੇਬੰਦੀ ਆਪਣਾ ਪਾਪ ਛੁਪਾਉਣ ਵਾਸਤੇ, ਤਾਂ ਉਹ ਬੰਦਾ ਫਿਰ ਵੀ ਕਹਿੰਦਾ ਖਿੜੇ ਮੱਥੇ ਕੇ ਸਵੀਕਾਰ ਹੈ, ਕੋਈ ਗੱਲ ਨਹੀਂ, ਜੋ ਤੁਸੀਂ ਕਰ ਰਹੇ ਹੋ ਵਧੀਆ ਕਰ ਰਹੇ, ਪਰ ਮੇਰਾ ਸੰਯੁਕਤ ਮੋਰਚਾ ਨਹੀਂ ਬਦਨਾਮ ਹੋਣਾ ਚਾਹੀਦਾ, ਉਹਦੀ ਬਦਨਾਮੀ ਨਾ ਕਰੋ, ਮੈਨੂੰ ਜੋ ਮਰਜ਼ੀ ਕਹੋ, ਸੰਯੁਕਤ ਮੋਰਚੇ ਦਾ ਨਾਂ ਨਾ ਲਓ। ਇਸ ਗੱਲ ਦਾ ਐਲੀ ਗੱਲ ਕਹਿੰਦਾ ਹੈ। ਔਰ ਉਸ ਬੰਦੇ ਤੋਂ ਹੀ ਤੂੰ ਸਿੱਖ ਲੈਂਦਾ ਕਿ ਤੂੰ ਉਸ ਸੰਯੁਕਤ ਮੋਰਚੇ ਨੂੰ, ਜਿਹਨੂੰ ਅੱਜ ਹਰ ਬੱਚਾ ਬੱਚਾ, ਹਰ ਧਰਮ, ਹਰ ਵਰਗ ਔਰ ਹਰ ਧਰਮ ਵਰਗ ਦੇ ਅੱਜ ਜਿਨ੍ਹਾਂ ਨੂੰ ਆਪਾਂ ਉੱਚੀ ਪਦਵੀ ਦੇ ਕਹਿ ਦਿੰਦੇ ਸਾਧੂ ਸੰਤ, ਉਹ ਕਹਿ ਰਹੇ ਕਿ 68 ਤੀਰਥਾਂ ਦੇ ਬਰਾਬਰ ਉਹ ਸੰਘਰਸ਼ ਹੈ, ਉਹਨਾਂ ਨੂੰ ਬਦਨਾਮ, ਉਹਨਾਂ ਨੂੰ ਪਿਆਸੇ ਕਹਿਣ ਦੀ ਕੋਸ਼ਿਸ਼ ਇਹੋ ਜਿਹੀ ਗੁਸਤਾਖੀ ਨਾ ਕਰ, ਇਹਦਾ ਫਲ ਪਰਿਣਾਮ ਤੈਨੂੰ ਬਹੁਤ ਮਾੜਾ ਮਿਲੇਗਾ।
udhowali ਜਿਹੜੇ ਮਤਲਬ ਕੈਪਟਨ ਸਾਹਿਬ ਕਹਿ ਰਹੇ ਨੇ ਵੀ 85% 86% ਕੰਮ ਕਰ ਦਿੱਤੇ ਗਏ ਨੇ ਹੁਣ ਤੱਕ, ਉਹ ਕਿਹੜੇ ਕੰਮ ਨੇ?
85% 86% ਕੰਮ ਕੀਤੇ ਨੇ, ਇਹਦੇ 'ਚ ਕੋਈ ਸ਼ੱਕ ਨਹੀਂ ਹੈ। ਉਹ ਰੇਤ ਮਾਫੀਆ ਨਾਲ ਜੋ ਅਕਾਲੀ ਦਲ ਦਾ ਹਿੱਸਾ ਸੀ, 86% ਇਸ ਵੇਲੇ ਬਾਦਲਾਂ ਦਾ ਸੀ, ਸੌਰੀ, ਉਹ ਕੈਪਟਨਾਂ ਕੋਲ ਹੈ। ਇਹ ਕੰਮ ਕੀਤਾ ਉਹਨਾਂ ਨੇ। ਜਿਹੜੇ ਬਾਦਲਾਂ ਨੇ ਮਾਸਟਰ ਰੱਖੇ ਸੀ, ਉਹਨਾਂ ਨੂੰ ਬਾਹਰ ਕੱਢਿਆ ਔਰ ਖੂਬ ਛਿੱਤਰ ਪਰੇਡ ਕਰਦੇ ਨੇ, ਉਹਨਾਂ ਦੀ ਸੇਵਾ ਖੂਬ ਹੁੰਦੀ ਹੈ, ਰੋਜ਼ ਅਸੀਂ ਦੇਖ ਰਹੇ ਹਾਂ। ਉਹ ਵੀ 80-85% ਹੈ ਕੀਤਾ, 80-85% ਬੇਰੁਜ਼ਗਾਰ ਕੀਤੇ ਨੇ, ਕੰਮ ਕੀਤਾ। ਉਹ ਇਹ ਕਹਿੰਦੇ ਨੇ ਵੀ ਮੈਂ ਕੰਮ ਕੀਤੇ ਨੇ ਜਿਹਦੇ ਨਾਲ ਪੰਜਾਬ ਦਾ ਬੇੜਾ ਗਰਕ ਹੋਇਆ ਹੈ। ਉਹ 85% ਗਿਣਦੇ ਨੇ। ਕਿਤੇ ਕੈਪਟਨ ਸਾਹਿਬ ਨੂੰ ਪੁੱਛੋ ਵੀ ਜਿਹੜੇ 85% ਤੁਸੀਂ ਕਹਿੰਦੇ ਹੋ ਕੰਮ ਕਿਹੜੇ ਨੇ? ਉਹ ਕਹਿੰਦਾ 85% ਪੰਜਾਬੀਆਂ ਨੂੰ ਮੈਂ ਧਰਨੇ 'ਤੇ ਬਿਠਾਇਆ ਹੋਇਆ ਕਿਸਾਨ ਅੰਦੋਲਨ ਨੂੰ ਫੇਲ ਕਰਨ ਵਾਸਤੇ, ਉਹ 85% ਕਹਿੰਦੇ।
ਜਿਹੜੇ ਕੈਪਟਨ ਸਾਹਿਬ ਕਹਿੰਦੇ ਮੈਂ ਸਮਾਰਟ ਸਕੂਲ ਬਣਾਤੇ ਨੇ, ਤੁਸੀਂ ਸਕੂਲਾਂ 'ਚ ਗਏ ਹੋ ਕਦੇ ਜੀ?
ਦੇਖੋ, ਮੈਂ ਪਹਿਲੀ ਗੱਲ ਤਾਂ ਮੈਂ ਸਟੂਡੈਂਟ ਨਹੀਂ ਹਾਂ, ਹੈ ਨਾ ਜੀ, ਪਰ ਮੈਨੂੰ ਤਾਂ ਇਹ ਲੱਗਦਾ ਵੀ ਪਿਛਲੇ 2 ਸਾਲ ਤੋਂ ਸਕੂਲ ਬੰਦ ਨੇ, ਠੀਕ ਹੈ। ਅਤੇ
ਪਰ ਸੂਬਾ ਇੱਕ ਨੰਬਰ 'ਤੇ ਆ ਰਿਹਾ ਜੀ।
ਵੇਖੋ, ਸੂਬਾ ਇੱਕ ਨੰਬਰ 'ਤੇ ਹੈਗਾ ਹੈ, ਪਰ ਹੈ ਪਿਛਲੇ ਪਾਸੇ। ਹੁਣ ਉਹ ਪਿਛਲੇ ਪਾਸੇ ਨੂੰ ਕੈਪਟਨ ਸਾਹਿਬ ਪੁੱਠਾ ਦੇਖੀ ਜਾਂਦੇ ਆ ਤਾਂ ਉਹ ਵੱਖਰੀ ਗੱਲ ਹੈ, ਪਰ ਸੂਬਾ ਇੱਕ ਨੰਬਰ 'ਤੇ ਹੈਗਾ ਹੈ, ਉਹ ਸਭ ਤੋਂ ਪਿਛਲੇ ਪਾਸਿਓਂ। ਕਿਸੇ ਨੇ ਪੁੱਛਿਆ ਸੀ, ਕਹਿੰਦਾ ਕੋਈ ਬੱਚਾ ਆ ਕੇ ਕਹਿੰਦਾ ਪਾਪਾ ਪਾਪਾ ਮੈਂ ਸੈਕਿੰਡ ਆਇਆ, ਕਹਿੰਦਾ ਦੌੜਨ ਵਾਲੇ ਕਿੰਨੇ ਸੀ? ਕਹਿੰਦਾ 2। ਉਹ ਹਾਲ ਹੈ। ਹੁਣ ਜਦੋਂ ਸੂਬਾ ਹੈ ਇਕੱਲਾ, ਉਹਦਾ ਕੰਪੀਟੀਸ਼ਨ ਹੈ ਕਿਸੇ ਨਾਲ ਨਹੀਂ, ਉਹ ਸਾਰਿਆਂ ਨਾਲ ਪਿਛਲੇ ਪਾਸੇ ਪਹਿਲੇ ਨੰਬਰ 'ਤੇ ਆਇਆ, ਤਾਂ ਕੈਪਟਨ ਸਾਹਿਬ ਨੇ ਸ਼ਾਇਦ ਉਹ ਲਿਸਟ ਨੂੰ ਘੁਮਾ ਕੇ ਦੇਖ ਲਿਆ ਤੇ ਉਹ ਹੈ ਪਹਿਲੇ ਨੰਬਰ 'ਤੇ ਹੀ ਆ, ਪਰ ਪਿਛਲੇ ਪਾਸੇ।
ਉਧੋਵਾਲੀ ਸਾਹਿਬ, ਤੁਹਾਡੇ ਯਾਨੀ ਕਿ ਕੇਜਰੀਵਾਲ ਸਾਹਿਬ ਦੇ ਵੀ ਖਿਲਾਫ ਮਤਲਬ ਪ੍ਰਚਾਰ ਹੋ ਰਿਹਾ, ਲੋਕ ਪੁਤਲੇ ਫੂਕ ਰਹੇ ਨੇ, ਉਹ ਕਿਉਂ ਫੂਕ ਰਹੇ ਨੇ?
ਦੇਖੋ, ਇਹ ਇੱਕ ਸਿਆਸੀ ਖੇਡਾਂ ਨੇ। ਇਹ ਸਾਰੇ ਹੀ ਜਾਣਦੇ ਆ ਕਿ ਕੇਜਰੀਵਾਲ ਸਾਹਿਬ ਧਰਮ 'ਤੇ ਰਾਜਨੀਤੀ ਨਹੀਂ ਕਰਦੇ। ਪਹਿਲੀ ਮੈਂ ਇਹ ਗੱਲ ਕਹਿ ਦਿਆਂ, ਫਿਰ ਰਿਪੀਟ ਕਰਾਂ ਆਪਣੇ ਸ਼ਬਦਾਂ ਨੂੰ, aam aadmi party ਧਰਮ 'ਤੇ ਰਾਜਨੀਤੀ ਨਹੀਂ ਕਰਦੀ। ਉਹ ਕਿਸੇ ਵੀ ਸਿਆਸੀ ਦਾ ਕੰਮ ਹੈ ਕਿ ਉਹਨਾਂ ਨੂੰ ਉਛਾਲ ਕੇ ਪੁੱਠਾ ਸਿੱਧਾ ਕਰਕੇ ਦੱਸਣਾ, ਉਹ ਸਿਆਸੀ ਰੰਗਤ ਹੁੰਦੀ ਹੈ, ਆਪਣੇ ਆਪ ਨੂੰ ਹਾਈਲਾਈਟ ਕਰਨਾ ਔਰ ਦੂਸਰੇ ਨੂੰ ਨੀਵਾਂ ਦਿਖਾਉਣ ਦੀ ਕੋਸ਼ਿਸ਼ ਕਰਨਾ। ਅੱਜ ਤੱਕ ਕੇਜਰੀਵਾਲ ਜੀ ਦਾ ਕੋਈ ਸਿਆਸੀ ਪੈਂਤੜਾ ਦੱਸ ਦਿਓ, ਹਾਂ ਧਰਮ ਦੇ ਉੱਤੇ, ਉਹ ਮੈਂ ਗਿਣ ਕੇ ਦੱਸਣ ਲੱਗਿਆ ਕਿ ਕੀ ਕੀ ਆ।
84 ਦੇ ਵਿੱਚ ਦੰਗਾ ਫਸਾਦ ਹੋਇਆ, ਚਾਹੇ ਉਹਦੇ ਜ਼ਿੰਮੇਵਾਰ BJP, ਚਾਹੇ ਉਹਦੀ ਜ਼ਿੰਮੇਵਾਰ ਅਕਾਲੀ ਦਲ, ਚਾਹੇ ਉਹਦੀ ਜ਼ਿੰਮੇਵਾਰ ਕਾਂਗਰਸ। ਅੱਜ ਤੱਕ 84 ਦਾ ਮੁੱਦਾ ਭਟਕਦਾ ਰਿਹਾ। ਉਹਨਾਂ ਲੋਕਾਂ ਨੂੰ, ਦਿੱਲੀ ਦੇ ਲੋਕਾਂ ਨੂੰ ਜਿਨ੍ਹਾਂ ਨੂੰ ਟਾਇਰ ਪਾ ਕੇ ਸਾੜਿਆ ਗਿਆ, ਇਨਸਾਫ ਨਹੀਂ ਮਿਲਿਆ, ਲੋਕ ਇਨਸਾਫ ਮੰਗਦੇ ਨੇ। ਕੇਜਰੀਵਾਲ ਨੇ ਉਹਨਾਂ ਨੂੰ 5-5 ਲੱਖ ਰੁਪਇਆ ਦਿੱਤਾ, ਉਹਨਾਂ ਨੂੰ 3-300 ਯੂਨਿਟ ਬਿਜਲੀ ਫ੍ਰੀ ਕੀਤੀ, ਉਹਨਾਂ ਨੂੰ ਪਲਾਟ ਅਲਾਟ ਕਰਕੇ ਦਿੱਤੇ, ਉਹਨਾਂ ਨੂੰ ਘਰ ਅਲਾਟ ਕਰਕੇ ਦਿੱਤੇ। ਇਹ ਕੇਜਰੀਵਾਲ ਨੇ ਜ਼ਰੂਰ ਕੀਤਾ ਹੈ, ਠੀਕ ਹੈ ਜੀ। ਜੇ ਕਿਤੇ ਵੀ ਕਿਸੇ ਵੀ ਜਗ੍ਹਾ 'ਤੇ ਧਰਮ ਦਾ ਮੁੱਦਾ ਉੱਠਿਆ ਹੈ, ਕੇਜਰੀਵਾਲ ਨੂੰ ਸਵਾਲ ਪੁੱਛਿਆ ਅਤੇ ਉਹਨੇ ਹੱਥ ਜੋੜ ਕੇ ਕਹਿ ਦਿੱਤਾ ਮੈਂ ਧਰਮ 'ਤੇ ਰਾਜਨੀਤੀ ਨਹੀਂ ਕਰਦਾ, ਇਹ ਜ਼ਰੂਰ ਪੁੱਛਿਆ। ਔਰ ਇਹਨਾਂ ਗੱਲਾਂ ਨੂੰ ਮੁੱਦੇ ਬਣਾ ਕੇ ਲਿਆ ਕੇ ਉਹਨਾਂ ਚੀਜ਼ਾਂ ਨੂੰ ਛੁਪਾਉਣ ਵਾਸਤੇ, ਉਹਦੇ ਕੀਤੇ ਕੰਮਾਂ ਨੂੰ ਛੁਪਾਉਣ ਵਾਸਤੇ ਔਰ ਆਪਣੇ ਧਰਮਾਂ ਦੀ ਰਾਜਨੀਤੀ ਨੂੰ ਅਪਣਾਉਣ ਵਾਸਤੇ, ਤਾਂਹ ਨੂੰ ਚਾੜ੍ਹਨ ਵਾਸਤੇ ਦੱਸਿਆ ਜਾਂਦਾ। ਮੈਂ ਤੁਹਾਨੂੰ ਇੱਕ ਬੇਨਤੀ ਲੱਗਿਆ ਕਰਨ ਕਿ ਵੱਡੇ ਵੀਰ, ਮੈਂ ਬਾਰ-ਬਾਰ ਕਹਿੰਦਾ ਹੈ ਤਾਂ ਫਿਰ ਮੈਨੂੰ ਮਾਰ ਦਿੰਦਾ ਆ ਕੇ। ਮੈਂ ਤਾਂ ਆਪਣੇ ਧਰਮ ਨੂੰ ਵੀ ਕਹਿੰਦਾ ਕਿ ਗੁਰਦੁਆਰਾ ਸਾਹਿਬ ਦੇ ਵਿੱਚ ਰੱਬ ਨਹੀਂ ਹੈ, ਮਸਜਿਦ ਦੇ ਵਿੱਚ ਰੱਬ ਨਹੀਂ ਹੈ, ਚਰਚ ਦੇ ਵਿੱਚ ਰੱਬ ਨਹੀਂ ਹੈ, ਮੰਦਰ ਦੇ ਵਿੱਚ ਰੱਬ ਨਹੀਂ ਹੈ। ਮੈਂ ਨਹੀਂ ਕਹਿ ਰਿਹਾ ਨਾ, ਇਹ ਸਾਬਤ ਵੀ ਕਰਾਂਗਾ ਕਿ ਜ਼ਬਾਨ ਮੇਰੀ ਤੋਂ ਸੁਣ ਰਹੇ ਹੋ, ਪਰ ਜਿਸ ਗੁਰਦੁਆਰਾ ਸਾਹਿਬ ਦੇ ਵਿੱਚ ਜਾ ਰਹੇ ਹੋ ਉਸ ਗੁਰਦੁਆਰਾ ਸਾਹਿਬ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਮਹਾਰਾਜ ਹੀ ਕਹਿ ਰਹੇ ਇਹ ਗੱਲ ਕਿ ਰੱਬ ਬੰਦੇ ਦੇ ਅੰਦਰ ਵੱਸਦਾ, ਰੱਬ ਇਹਨਾਂ ਬਿਲਡਿੰਗਾਂ ਦੇ ਵਿੱਚ ਨਹੀਂ ਹੈ। ਮੈਂ ਇਹ ਗੱਲ ਕਹਾਂਗਾ ਕਿ ਇਹ ਧਰਮ ਦੇ ਠੇਕੇਦਾਰਾਂ ਨੇ ਰੱਬ ਨੂੰ ਵੀ ਹਾਈਜੈਕ ਕੀਤਾ ਹੋਇਆ। ਚੈਲੰਜ ਨਾਲ ਕਹਿਣਾ ਹੈ ਕਿ ਸਾਬਤ ਕਰਕੇ ਵਿਖਾ ਦਿਓ। ਜੇ ਤੁਸੀਂ ਕਹਿੰਦੇ ਹੋ ਤਾਂ ਰੱਬ ਦਿਖਾਓ, ਜੇ ਤੁਸੀਂ ਕਹਿੰਦੇ ਹੋ ਕਿ ਰੱਬ ਇੱਥੇ ਆ ਤਾਂ ਸਾਨੂੰ ਰੱਬ ਦਿਖਾਓ, ਅਸੀਂ ਮੰਨਾਂਗੇ। ਮੇਰੇ ਇੱਕ ਵਾਰ ਪਹਿਲਾਂ ਵੀ ਬੋਲਿਆ ਸੀ, ਅੱਜ ਵੀ ਬੋਲ ਰਿਹਾ ਕਿ ਦੋ ਤਰ੍ਹਾਂ ਦੇ ਰੱਬ ਨੇ। ਇੱਕ ਉਹ ਰੱਬ ਜਿਹਨੇ ਇਸ ਪੂਰੀ ਸ੍ਰਿਸ਼ਟੀ ਨੂੰ ਬਣਾਇਆ, ਜਿਹਨੇ ਇਨਸਾਨ ਨੂੰ ਬਣਾਇਆ, ਹਰ ਇੱਕ ਨੂੰ ਬਣਾਇਆ, ਔਰ ਇੱਕ ਉਹ ਰੱਬ ਜਿਹਨੂੰ ਇਨਸਾਨ ਨੇ ਬਣਾਇਆ। ਔਰ ਇਹ ਜੋ ਧਰਤੀ ਦੇ ਉੱਤੇ ਗੁਰਦੁਆਰਾ, ਮੰਦਿਰ, ਮਸਜਿਦ, ਚਰਚ, ਗਿਰਜਾ ਦਾ ਰੱਬ ਬਣਾਇਆ ਜਾਂਦਾ ਹੈ, ਇਹ ਸਾਡੇ ਇਨਸਾਨਾਂ ਦਾ ਬਣਾਇਆ ਹੋਇਆ ਰੱਬ ਹੈ, ਰੱਬ ਦਾ ਬਣਾਇਆ ਹੋਇਆ ਨਹੀਂ। ਜੇ ਰੱਬ ਨੇ ਆਪਣੇ ਆਪ ਦਾ ਨਾਮ ਕਦੇ ਨਹੀਂ ਜਪਾਇਆ। ਅਗਰ ਰੱਬ ਜਪਾਉਣ 'ਤੇ ਆਵੇ ਤਾਂ ਭਾਜੀ ਉਹਨੂੰ ਕੀ ਹੈ, ਇੱਕ ਮੈਂ ਕਹਿੰਦਾ ਕਿ ਮਾਈਕਰੋ ਸੈਕਿੰਡ ਦੇ ਛੋਟੇ ਤੋਂ ਛੋਟਾ ਹਿੱਸਾ ਵੀ ਕਰ ਲਿਆ ਜਾਵੇ ਨਾ, ਉਦੋਂ ਵੀ ਪਹਿਲਾਂ ਨਾਮ ਜਪਣ ਲਾ ਸਕਦਾ ਹੈ, ਉਹਦੇ 'ਚ ਇੰਨੀ ਤਾਕਤ ਹੈ। ਅਤੇ ਉਹ ਆਪਣਾ ਹੀ ਨਾਮ ਅਗਰ ਉਹਨੇ ਜਪਾਉਣਾ ਹੋਵੇ, ਸਾਰਾ ਕੁਝ ਕਰਨਾ ਹੋਵੇ ਤਾਂ ਉਹਨੂੰ ਕੀ ਕਮੀ ਹੈ? ਪਰ ਉਸ ਚੀਜ਼ ਨੂੰ ਅਸੀਂ ਆਪਣੀਆਂ ਵੋਟਾਂ ਵਾਸਤੇ, ਮਕਸਦ ਵਾਸਤੇ ਇਸਤੇਮਾਲ ਕਰੀਏ ਅਤੇ ਮੁਰਦਾਬਾਦ ਮੁਰਦਾਬਾਦ ਕਿਸੇ ਦਾ ਕਰੀਏ, ਇਹ ਬਣਦਾ ਨਹੀਂ ਹੈ, ਜੈਨੂਅਲ ਜਾਇਜ਼ ਨਹੀਂ ਹੈ। ਅਗਰ ਕਿਤੇ ਵੀ ਕਿਸੇ ਇਤਿਹਾਸਕ ਧਾਰਮਿਕ ਸਥਾਨ ਨਾਲ ਛੇੜਛਾੜ ਹੁੰਦੀ ਹੈ ਤਾਂ ਉਹਦਾ ਇਸ਼ੂ ਬਣਦਾ, ਮੈਂ ਕਹਿੰਦਾ ਕਿ ਹੋਣਾ ਚਾਹੀਦਾ। ਅਗਰ ਕਿਸੇ ਧਾਰਮਿਕ ਨਾਲ ਹੁੰਦੀ, ਮਤਲਬ ਇਤਿਹਾਸਿਕ ਧਾਰਮਿਕ ਸਥਾਨ ਦੇ ਨਾਲ। ਅਗਰ ਨੋਰਮਲ ਧਾਰਮਿਕ, ਅੱਜ ਮੈਂ ਆਪਣੇ ਘਰ ਦੇ ਵਿੱਚ ਗੁਰਦੁਆਰਾ ਸਾਹਿਬ ਨੂੰ ਬਣਾ ਕੇ ਬੈਠ ਜਾਂ ਕਿ ਗੁਰਦੁਆਰਾ ਜੀ, 5, 7, 10 ਸਾਲ ਨੂੰ ਉਸ ਜਗ੍ਹਾ ਨੂੰ ਮੇਰਾ ਘਰ ਜਿਹੜਾ ਮੇਰਾ ਭਰਾ ਹੀ ਢਾਹ ਦਿੰਦਾ ਅਤੇ ਮੈਂ ਉਹਦਾ ਇਸ਼ੂ ਬਣਾ ਕੇ ਬਹਿ ਜਾਂਦਾ, ਇਹ ਬਣਦਾ ਤਾਂ ਨਹੀਂ ਹੈ। ਇਤਿਹਾਸਿਕ ਹੈ ਤਾਂ ਦੱਸੋ ਕਿਆ ਇਤਿਹਾਸ ਸੀ, ਉਹਦੇ ਨਾਲ ਛੇੜਛਾੜ ਕੀਤੀ ਜਾ ਰਹੀ ਹੈ, ਸਾਡਾ ਧਰਮ ਦਾ ਇਤਿਹਾਸ ਖਰਾਬ ਹੋ ਰਿਹਾ ਜਾਂ ਕੁਝ ਆ। ਅਗਰ ਕੋਈ ਆਇਆ ਹੁਣ ਕੋਰੀਡੋਰ ਬਣਿਆ, ਤੁਸੀਂ ਦੇਖਿਆ ਕਿੰਨੀਆਂ ਜਗ੍ਹਾ ਉਹਦੇ ਅੰਦਰ ਆਈਆਂ ਨੇ, ਕਿੰਨੀਆਂ ਪੀਰਾਂ ਦੀਆਂ ਫਕੀਰਾਂ ਦੀਆਂ ਜਗ੍ਹਾ ਆਈਆਂ ਨੇ। ਇਹਦਾ ਮਤਲਬ ਹੈ ਵੀ ਉਹ ਜਿਹੜਾ ਵਾ ਉਹ ਖਤਮ ਹੋ ਗਿਆ।
ਉਹ ਧਰਮ ਦਾ ਉਹ ਹੋ ਜਾਏਗਾ। ਕਿੰਨੇ ਰੋਡ ਬਣਦੇ ਨੇ ਉੱਥੇ, ਪੀਰਾਂ ਫਕੀਰਾਂ ਦੀਆਂ ਜਗ੍ਹਾ ਹੁੰਦੀਆਂ ਨੇ, ਉਹ ਵਿੱਚੋਂ ਦੀ ਚੀੜ ਕੇ ਲੰਘਾਈਆਂ ਜਾਂਦੀਆਂ ਨੇ। ਗੁਰਦੁਆਰਾ ਸਾਹਿਬ ਦੇ ਵਿੱਚੋਂ ਦੀ ਚੀੜ ਕੇ ਰੋਡ ਲੰਘਾਈ ਜਾਂਦੀ ਆ, ਮੰਦਿਰ ਦੇ ਵਿੱਚੋਂ ਦੀ ਚੀੜ ਕੇ ਰੋਡ ਲੰਘਾਈ ਜਾਂਦੀ ਆ। ਉਹਦੇ ਉੱਤੇ ਕੀ ਕਵਾਂਗੇ ਅਸੀਂ? ਉਹ ਮੁਰਦਾਬਾਦ ਮੁਰਦਾਬਾਦ ਕਰਨ ਲੱਗ ਪਈਏ, ਜਾ ਕੇ ਕਿਸੇ ਦੇ ਪੁਤਲੇ ਜਲਾਉਣ ਲੱਗ ਪਈਏ? ਇਹ ਗਲਤ ਹੈ। ਸਾਨੂੰ ਪਹਿਲਾਂ ਸਮਝਣਾ ਪਏਗਾ, ਇਸ ਚੀਜ਼ ਨੂੰ ਦੇਖਣਾ ਪਏਗਾ। ਮੈਂ ਕਹਿੰਦਾ ਹੈ ਕਿ ਥੋੜ੍ਹੇ ਸਮਾਂ ਪਹਿਲਾਂ ਇੱਕ ਮੁੱਦਾ ਉੱਠਿਆ ਸੀ, ਤੁਸੀਂ ਨਹੀਂ, ਇੱਕ ਮੁੱਦਾ ਉੱਠਿਆ ਸੀ ਅਨਮੋਲ ਗਗਨਮਾਨ ਜੀ ਦਾ, ਠੀਕ ਹੈ, ਕਿ ਉਹਨਾਂ ਨੇ ਸੰਵਿਧਾਨ ਦੇ ਬਾਰੇ 'ਚ ਇਹ ਕਿਹਾ, ਉਹ ਮੁਰਦਾਬਾਦ ਹੋ ਗਿਆ ਜੀ ਅਨਮੋਲ ਗਗਨਮਾਨ।
ਬਰਗਾੜੀ ਕਾਂਡ ਦਾ ਜੀ?
ਅਸੀਂ ਵੀ ਕਹਿੰਦੇ ਅਸੀਂ ਵੀ ਤੁਹਾਡੇ ਨਾਲ ਖਲੋ ਕੇ ਮੁਰਦਾਬਾਦ ਕਰਾਂਗੇ, ਪਰ ਸਾਬਤ ਤਾਂ ਕਰੋ। ਜਿਸ ਸੰਵਿਧਾਨ ਨੂੰ ਇੰਨੀ ਵਾਰ ਸੋਧਿਆ ਗਿਆ ਅੱਜ ਤੱਕ, ਫਿਰ ਉਦੋਂ ਕਿਉਂ ਨਹੀਂ ਮੁਰਦਾਬਾਦ ਹੁੰਦੀ? ਉਦੋਂ ਕਿਉਂ ਨਹੀਂ ਸਰਕਾਰ ਦੇ ਖਿਲਾਫ ਨਾਅਰੇ ਲੱਗਦੇ ਕਿ ਆਹ ਤੁਸੀਂ ਸੰਵਿਧਾਨ ਦੇ ਵਿੱਚ ਲਿਖਤੀ ਆਉਂਦਾ ਹੈ, ਇੱਕ ਤਾਂ ਬੋਲ ਰਿਹਾ ਨਾ, ਇੱਕ ਲਿਖਤੀ ਆਉਂਦਾ ਹੈ ਕਿ ਆਹ ਸੋਧ ਕਰ ਦਿੱਤੀ ਜੀ ਸੰਵਿਧਾਨ ਦੇ ਵਿੱਚ, ਇਸ ਧਾਰਾ ਦੀ ਸੋਧ ਹੋ ਗਈ, ਇਸ ਚੀਜ਼ ਦੀ। ਸਮੇਂ ਸਮੇਂ ਮੁਤਾਬਕ ਤਬਦੀਲੀਆਂ ਆਉਂਦੀਆਂ ਨੇ, ਹੁੰਦੀਆਂ ਨੇ, ਉਸ ਚੀਜ਼ ਨੂੰ ਮੰਨਣਾ ਚਾਹੀਦਾ। ਇਨਸਾਨ ਨੂੰ ਇਨਸਾਨ ਬਣਨਾ ਚਾਹੀਦਾ। ਸਾਡੇ ਵਿੱਚੋਂ ਜਿਹੜੀ ਕਮੀ ਹੈ ਉਹ ਕੀ ਹੈ? ਉਹ ਇਨਸਾਨੀਅਤ ਖਤਮ ਹੋ ਗਈ, ਸਾਡੀ ਸਹਿਣਸ਼ੀਲਤਾ ਖਤਮ ਹੋ ਗਈ, ਅਸੀਂ ਕਿਸੇ ਨੂੰ ਬਰਦਾਸ਼ਤ ਹੀ ਨਹੀਂ ਕਰਦੇ। ਅਸੀਂ ਅਗਰ ਮੈਂ ਕਹਾਂ ਕਿ ਬਾਣੀ ਦੇ ਵਿੱਚ ਕਿਹਾ ਜਾ ਰਿਹਾ ਘਟ ਘਟ ਰਵ ਰਿਹਾ ਬਨਵਾਰੀ, ਠੀਕ ਹੈ। ਅਸੀਂ ਇੱਕ ਪਾਸੇ ਤਾਂ ਇਹ ਕਹਿੰਦੇ ਹਾਂ, ਇੱਕ ਪਾਸੇ ਅਸੀਂ ਕਹਿੰਦੇ ਹਾਂ ਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਇਹ ਉਪਦੇਸ਼ ਦੇ ਰਿਹਾ ਹੈ, ਬਾਈਬਲ ਇਹ ਉਪਦੇਸ਼ ਦੇ ਰਹੀ ਹੈ, ਜੋ ਕੁਰਾਨ ਹੈ ਇਹ ਉਪਦੇਸ਼ ਦੇ ਰਿਹਾ ਹੈ, ਭਗਵਤ ਗੀਤਾ ਜੀ ਇਹ ਉਪਦੇਸ਼ ਦੇ ਰਿਹਾ, ਇਹ ਧਾਰਮਿਕ ਜਿੰਨੇ ਵੀ ਗ੍ਰੰਥ ਹੈ ਉਪਦੇਸ਼ ਦੇ ਰਿਹਾ। ਅਤੇ ਫਿਰ ਅਸੀਂ ਜਿਹੜਾ ਪੁਤਲਾ ਜਲਾ ਰਹੇ ਹਾਂ ਤਾਂ ਉਹਦੇ ਵਿੱਚ ਵੀ ਤਾਂ ਰੱਬ ਹੀ ਵੱਸਦਾ ਨਾ। ਜਿਸ ਕਿਸੇ ਦਾ ਅਸੀਂ ਪੁਤਲਾ ਜਲਾਉਂਦੇ ਹਾਂ ਉਹਦੇ ਵਿੱਚ ਵੀ ਤਾਂ ਰੱਬ ਵੱਸਦਾ। ਫਿਰ ਅਸੀਂ ਇਹ ਕਿੱਦਾਂ ਮੰਨਦੇ ਹਾਂ ਕਿ ਉਹ ਜਿਹੜਾ ਉਹ ਗਲਤ ਹੈ?
ਸਰਦਾਰ ਜੀ, ਬਰਗਾੜੀ ਕਾਂਡ ਦਾ ਮੁੱਦਾ ਚੁੱਕਿਆ ਤਾਂ ਜਾਂਦਾ, ਪਰ ਸਜ਼ਾਵਾਂ ਨਹੀਂ ਮਿਲ ਰਹੀਆਂ ਅਜੇ ਵੀ, ਦੋਸ਼ੀਆਂ ਤੱਕ ਪਹੁੰਚ ਨਹੀਂ ਹੋ ਰਹੀ, ਕੀ ਕਾਰਨ?
ਰਾਜਨੀਤੀ, ਰਾਜਨੀਤੀ, ਰਾਜਨੀਤੀ ਹੈ।
ਦੋ ਵਾਰ ਸਿੱਟ ਬਣ ਚੁੱਕੇ ਹੈ।
84 ਦਾ ਮੁੱਦਾ ਅਜੇ ਤੱਕ ਤੁਰਿਆ ਫਿਰਨ ਡਿਆ, ਤੁਹਾਨੂੰ ਦੱਸਿਆ ਕਿ ਅਜੇ ਤੱਕ ਲੋਕ ਗਲੀਆਂ 'ਚ ਰੁਲਣ ਡੇ ਨੇ, ਸਾਰਾ ਕੁਝ ਕਰਨ ਡੇ ਨੇ। ਰਾਜਨੀਤੀ ਆਪਣੀਆਂ ਵੋਟਾਂ ਵਾਸਤੇ ਮੁੱਦਾ ਬਣਾ ਕੇ, ਤੁਸੀਂ ਇਹ ਤਾਂ ਬਹੁਤ ਵੱਡੇ ਮੁੱਦੇ ਗਿਣਦੇ ਹੋ। ਮੈਂ ਤੁਹਾਨੂੰ ਇੱਕ ਆਪਣੇ ਹਲਕੇ ਦੇ ਛੋਟੇ ਛੋਟੇ ਮੁੱਦੇ ਗਿਣਾ ਕੇ ਦੱਸਣ ਲੱਗਿਆ। ਤੁਹਾਡੇ ਹੁਣ ਇੱਥੇ ਰਜਿੰਦਰ, ਮੇਰੇ ਖਿਆਲ 'ਚ ਉਹਨਾਂ ਦਾ ਨਾਮ ਹੈ, ਕਾਹਲੋਂ ਸਾਹਿਬ ਉਹਨਾਂ ਦੀ ਹੈ ਨਾ, ਭੰਗੂ ਉਹਨਾਂ ਦੀ, ਸੋਰੀ, ਉਹਨਾਂ ਦੀ ਲੜਾਈ ਹੋਈ ਹੈ। ਇੱਕ ਆੜ ਛੋਟੀ ਜਿਹੀ ਖਾਲ ਹੈ, ਉਹਦੇ ਤੋਂ ਪਾਰਟੀ ਚੇਂਜ ਕਰਨੀ ਪਈ, ਉਹ ਪਾਰਟੀ ਬਦਲ ਕੇ ਗਏ। ਮੈਂ ਬਹੁਤ ਵੱਡਾ ਨਹੀਂ, ਆਪਣੇ ਹਲਕੇ 'ਚ ਤੁਹਾਨੂੰ ਨਜ਼ਦੀਕ ਲੈ ਕੇ ਸਮਝਾਉਣ ਲੱਗਿਆ। ਉਹ ਮੁੱਦੇ ਨੂੰ ਖਤਮ ਕਰਨਾ ਹੁੰਦਾ ਤਾਂ ਇੱਕ ਪਲ ਲੱਗਦਾ ਸੀ ਲੀਡਰ ਵਾਸਤੇ, ਪਰ ਉਹ ਖਤਮ ਨਹੀਂ ਕੀਤਾ, ਬਲਕਿ ਉਹਨਾਂ ਨੂੰ ਲੜਾਤਾ, ਪਰਚੇ ਕਰਾਤੇ, ਹਸਪਤਾਲਾਂ 'ਚ ਰੋਲਤਾ।
ਤੁਹਾਡਾ ਇਸ਼ਾਰਾ ਸੁਖਜਿੰਦਰ ਰੰਧਾਵਾ ਵੱਲ ਹੈ ਜੀ?
ਰਾਜਨੀਤੀ ਵੇਖੋ ਹੈ ਬਿਲਕੁਲ ਸਪਸ਼ਟ ਸ਼ਬਦਾਂ 'ਚ ਕਹਿਣ ਡਿਆ ਕਿ ਨੇਤਾ ਕਰ ਰਿਹਾ। ਉਸ ਲੀਡਰ ਦੀ ਗਲਤੀ ਹੈ ਜਿਸ ਲੀਡਰ ਨੂੰ ਪਤਾ ਹੈ ਕਿ ਇਸ ਚੀਜ਼ ਤੋਂ ਲੜਾਈ ਹੋ ਸਕਦੀ ਹੈ, ਇਸ ਚੀਜ਼ ਤੋਂ ਇਹ ਗੱਲ ਹੋ ਸਕਦੀ ਹੈ, ਉਸ ਚੀਜ਼ ਨੂੰ ਪਹਿਲਾਂ ਹੱਲ ਕਰਦੇ। ਅਸੀਂ ਐਡੇ ਬਿਜੀ ਤਾਂ ਨਹੀਂ ਹੈ ਕਿ ਅਸੀਂ ਕੰਮ ਨਹੀਂ ਕਰ ਸਕਦੇ। ਸਾਨੂੰ ਵੋਟਾਂ ਲੈਣ ਦਾ ਪਤਾ ਹੈ ਕਿ ਅਸੀਂ ਲੋਕਾਂ ਦੇ ਘਰਾਂ 'ਚ ਜਾਣਾ ਹੈ। ਅਸੀਂ ਇੱਥੇ ਮੈਂ ਇਹ ਗੱਲ ਕਹਿੰਦਾ ਕਿ ਜਦੋਂ ਵੀ ਮੈਂ ਚੈਲੰਜ ਕਰਕੇ ਕਹਿ ਰਿਹਾ ਇਹ ਗੱਲ ਕਿ ਤੁਸੀਂ ਪਿਛਾਂਹ ਨੂੰ ਜਾ ਕੇ ਦੇਖ ਲਓ, ਪਿੱਛੇ ਨੂੰ ਇੱਕ ਡੇਰਾ ਬਾਬਾ ਨਾਨਕ ਦੇ ਨਾਲ ਇਹ ਗੱਲ ਜੁੜ ਗਈ ਕਿ ਜਦੋਂ ਵੀ ਇਲੈਕਸ਼ਨ ਆਏਗੀ, ਇਲੈਕਸ਼ਨ ਤੋਂ ਸਾਲ ਪਹਿਲਾਂ ਪਹਿਲਾਂ, ਸਾਲ ਜਿਹੜਾ ਲਾਸਟ ਸਾਲ ਹੈ ਉਹਦੇ ਵਿੱਚ ਵਿੱਚ ਕਤਲ ਹੁੰਦੇ ਨੇ। ਔਰ ਹੁਣ ਤੱਕ ਗਿਣਤੇ ਵੇਖ ਲਓ ਕਿੰਨੇ ਹੋਏ ਨੇ ਇਸ ਸਾਲ 'ਚ। ਜਦੋਂ 17 'ਚ ਸਰਕਾਰ ਬਣਨੀ ਸੀ ਉਦੋਂ ਕਿੰਨੇ ਹੋਏ ਸੀ, ਉਹਦੇ ਬਾਅਦ ਜਦੋਂ 17 ਤੋਂ ਪਹਿਲਾਂ ਪਿੱਛੇ ਸੀ, 12 'ਚ ਸੀ, ਉਦੋਂ ਕਿੰਨੇ ਹੋਏ ਸੀ? ਹਰ ਵਾਰ ਜਦੋਂ ਇਲੈਕਸ਼ਨ ਆਉਂਦੀ ਹੈ ਉਦੋਂ ਹੀ ਡੇਰਾ ਬਾਬਾ ਨਾਨਕ 'ਚ 5-7 ਕਤਲ ਕਿਉਂ ਹੋ ਜਾਂਦੇ ਆ? ਇਹ ਸਿਆਸੀ ਕਤਲ ਨਹੀਂ ਹੈ? ਸਿਆਸੀ ਸ਼ਹਿ ਨਹੀਂ ਹੁੰਦੇ? ਆਹ ਹੁਣ ਜੇ ਇੱਕ ਨਿੱਕੋ ਕਤਲ ਹੋਇਆ, ਧਰਨੇ ਮਾਰ ਕੇ ਸਾਨੂੰ ਉਹਨਾਂ ਬੰਦਿਆਂ ਨੂੰ ਗ੍ਰਿਫਤਾਰ ਕਰਾਉਣਾ ਪਿਆ, ਇਹ ਸਿਆਸੀ ਸ਼ਹਿ ਨਹੀਂ ਹੈ? ਲਾਗੇ ਆ ਢਿਲਵਾਂ 'ਚ ਹੋਇਆ, ਉਹ ਸਿਆਸੀ ਸ਼ਹਿ ਨਹੀਂ ਹੈ? ਮਸ਼ਰਾਲੇ 'ਚ ਹੋਏ ਨੇ, ਚਾਚੇ ਤਾਏ ਦੇ ਪੁੱਤ ਹੀ ਮਰਵਾਤੇ, ਉਹ ਸਿਆਸੀ ਸ਼ਹਿ ਨਹੀਂ ਸੀ? ਇਹ ਸਿਆਸਤ ਨਾਲ ਇਹ ਬਚ ਗਏ ਨੇ, ਭੰਗੂ ਹੁਣੀ ਜ਼ਖਮੀ ਨੇ, ਹਸਪਤਾਲਾਂ 'ਚ ਨੇ, ਪ੍ਰਮਾਤਮਾ ਦਾ ਸ਼ੁਕਰ ਮਨਾਉਣ, ਅਰਦਾਸ ਕਰਨ ਕਿ ਉਹਨਾਂ ਦੇ ਕੋਈ ਚੰਗੇ ਕਰਮ ਸੀ, ਬਚ ਗਏ ਨੇ ਉਹ, ਨਹੀਂ ਤੇ ਕਤਲ ਦੀ ਕਸਰ ਇੱਥੇ ਵੀ ਨਹੀਂ ਛੱਡੀ ਮੰਤਰੀ ਨੇ। ਔਰ ਇਹ ਮੰਤਰੀਆਂ ਦੁਆਰਾ ਹੀ ਕਰਵਾਏ ਜਾ ਰਹੇ ਨੇ, ਸਿਆਸੀ ਸ਼ਹਿ 'ਤੇ ਹੋ ਰਹੇ ਨੇ, ਔਰ ਇਹਦਾ ਜ਼ਿੰਮੇਵਾਰ ਸਿੱਧਾ ਸਿੱਧਾ ਮੰਤਰੀ ਹੈ। ਅਗਰ ਕੱਲ੍ਹ ਨੂੰ ਸਾਨੂੰ ਮੌਕਾ ਮਿਲਦਾ ਹੈ, ਅਗਰ ਹਲਕੇ ਦੀ ਨੁਮਾਇੰਦਗੀ ਮੇਰੇ ਕੋਲ ਆਉਂਦੀ ਹੈ ਜਾਂ ਮੇਰੇ ਕਿਸੇ ਸਾਥੀ ਕੋਲ ਆਉਂਦੀ ਹੈ ਜਾਂ ਅਕਾਲੀ ਦਲ ਦੇ ਕੋਲ ਆਉਂਦੀ ਹੈ, ਉਹਦੇ ਐਡਰੈਸ਼ਨ 'ਚ ਹੁੰਦਾ ਹੈ ਤਾਂ ਜ਼ਿੰਮੇਵਾਰ ਉਹ ਹੈ, ਸਪਸ਼ਟ ਸ਼ਬਦਾਂ 'ਚ। ਅਗਰ ਕੱਲ੍ਹ ਨੂੰ ਮੇਰੇ ਕੋਲ ਹੋਊ, ਮੇਰੇ ਇਹਦੇ ਵਿੱਚ ਹੋਊਗਾ ਕੁਝ, ਤੇ ਉਹਦੀ ਗਲਤੀ ਮੇਰੀ ਹੈ, ਜ਼ਿੰਮੇਵਾਰੀ ਮੇਰੀ ਹੈ, ਉਸ ਚੀਜ਼ ਨੂੰ ਰੋਕਣਾ ਮੇਰਾ ਕੰਮ ਹੈ, ਜਦੋਂ ਕਿ ਉਹ ਮਸਲਾ ਸਾਡੇ ਕੋਲ ਆਇਆ ਹੋਇਆ ਹੈ। ਤਾਂ ਅਗਰ ਸਾਡੇ ਕੋਲ ਆਇਆ ਹੀ ਨਹੀਂ, ਬਾਹਰ ਹੋ ਜਾਂਦਾ ਤਾਂ ਫਿਰ ਵੀ ਕਿਸੇ ਹੱਦ ਤੱਕ ਬਚਾਅ ਹੁੰਦਾ। ਜਦੋਂ ਮਸਲਾ ਸਾਡੇ ਕੋਲ ਆਇਆ ਹੋਇਆ ਤਾਂ ਸਿੱਧੇ ਸਿੱਧੇ ਅਸੀਂ ਜ਼ਿੰਮੇਵਾਰ ਹਾਂ। ਬਰਗਾੜੀ ਕਾਂਡ ਤੇ ਬਹੁਤ ਵੱਡਾ, ਅਸੀਂ ਆਪਣੇ ਹਲਕੇ 'ਚ ਦੇਖ ਲਈਏ ਕੀ ਹੋ ਰਿਹਾ, ਅਤੇ ਜੇ ਇੱਥੇ ਇਹ ਮੰਤਰੀ ਇਹ ਕਰਵਾ ਰਹੇ ਨੇ ਤੇ ਧਰਨਾ ਵੀ ਇਹਨਾਂ ਮੰਤਰੀਆਂ ਨੇ ਲਵਾਇਆ ਸੀ। ਅਸੀਂ ਇਹ ਸੋਚ ਲਈਏ ਵੀ ਕਿੱਡੇ ਕੁ ਚੰਗੇ ਹੋਣਗੇ, ਇਹ ਤਾਂ ਸਾਨੂੰ ਪਤਾ ਹੋਣਾ ਚਾਹੀਦਾ ਵੀ ਇਹ ਮੰਤਰੀਆਂ ਦਾ ਕਿੰਨਾ ਕੁ ਚੰਗਾ। ਸੋ ਇਹਨਾਂ ਤੋਂ ਬਚਣ ਦੀ ਲੋੜ ਹੈ। ਮੇਰੀ ਤੇ ਅਪੀਲ ਦਲੀਲ ਹੈ ਲੋਕਾਂ ਨੂੰ ਕਿ ਬਚ ਜਾਓ, ਜਿਹੜਾ ਤੁਹਾਨੂੰ ਹੱਲਾਸ਼ੇਰੀ ਦਿੰਦਾ ਉਹਦਾ ਬਾਈਕਾਟ ਕਰ ਲਓ, ਆਪਣੇ ਬੱਚਿਆਂ ਨੂੰ ਬਚਾ ਲਓ, ਆਪਣੇ ਭਵਿੱਖ ਨੂੰ ਬਚਾ ਲਓ। ਕੋਈ ਫਾਇਦਾ ਨਹੀਂ ਹੈ ਇਹਨਾਂ ਦੇ ਮਗਰ ਲੱਗ ਕੇ। ਬਹੁਤ 72-73 ਸਾਲਾਂ ਤੋਂ ਅਸੀਂ ਦੇਖ ਲਿਆ ਹੈ ਕਿ ਸਾਡੇ ਨਾਲ ਕੀ ਕੁਝ ਹੋ ਰਿਹਾ, ਸਾਡੀ ਹੋਂਦ ਤੱਕ ਅੱਜ ਖਤਰੇ 'ਚ ਹੈ। ਉਹਦੇ ਵਾਸਤੇ ਕਿਸਾਨ ਅੰਦੋਲਨ ਦੇ ਵਿੱਚ ਉੱਥੇ ਤਰਲੇ ਲੈ ਰਹੇ ਨੇ, ਬੈਠੇ ਹੋਏ ਨੇ। ਇਹਨਾਂ ਚੀਜ਼ਾਂ ਨੂੰ ਦੇਖ ਕੇ ਅਸੀਂ ਆਪਣੀਆਂ ਜਿਹੜੀਆਂ ਛੋਟੀਆਂ ਛੋਟੀਆਂ ਰੰਜਿਸ਼ਾਂ ਨੇ, ਇਹਨਾਂ ਨੂੰ ਆਪਣੇ ਘਰਾਂ ਤੱਕ ਹੀ ਸੀਮਿਤ ਰੱਖੀਏ। ਜਦੋਂ ਇਹ ਗੱਲ ਪਰਖਣ ਵਾਲੀ ਹੈ ਕਿ ਇਹ ਗੱਲਾਂ ਮੰਤਰੀਆਂ ਤੱਕ ਜਾਂਦੀਆਂ ਨੇ, ਉਦੋਂ ਇਹ ਬਹੁਤ ਵੱਡੀਆਂ ਲੜਾਈਆਂ 'ਚ ਬਦਲ ਜਾਂਦੀਆਂ ਨੇ। ਕਿਤੇ ਨਾ ਕਿਤੇ ਰਾਜਨੀਤੀ ਜਿਹੜੀ ਆ, ਸਿਆਸੀ ਸਹਿ ਵਾ, ਉਹ ਇਹਨਾਂ ਦੇ ਉੱਤੇ ਹਾਵੀ ਹੋ ਜਾਂਦੀ ਹੈ, ਇਹ ਲੋਕ ਉਸ ਚੀਜ਼ ਦਾ ਫਾਇਦਾ ਚੁੱਕ ਲੈਂਦੇ ਨੇ। ਸੋ ਮੇਰੀ ਅਪੀਲ ਹੈ ਪੂਰੇ ਪੰਜਾਬੀਆਂ ਨੂੰ, ਪੂਰੇ ਭਾਰਤੀਆਂ ਨੂੰ ਕਿ ਇਹੋ ਜਿਹੇ ਗੰਦੇ ਰਾਜਨੀਤੀਆਂ ਨੂੰ ਅਵਾਇਡ ਕਰੋ, ਇਹਨਾਂ ਤੋਂ ਦੂਰ ਜਾਓ, ਬਦਲਾਅ ਲੈ ਕੇ ਆਓ।